ਉਹ ਜਿਹੜੇ ਬੰਨ ਨੇ ਉਹ ਤਾਂ ਮਨੁੱਖ ਨੇ ਲਾਏ ਨੇ ਨਾ, ਤੇ ਉਹ ਹੜ੍ਹ ਰੋਕਣ ਲਈ ਲਾਏ ਨੇ, ਪਰ ਹੜ੍ਹ ਫੇਰ ਵੀ ਆਉਂਦੇ ਨੇ।
ਹੂੰ।
ਤਾਂ ਉਦੋਂ ਫਿਰ ਇਹ ਕੁਦਰਤੀ ਆਫਤ ਦੀ ਥਾਂ ਤੇ ਜਦੋਂ ਅਸੀਂ ਬੰਨ ਲਾਉਣ ਵਾਲੀ ਮਨੁੱਖ ਦੀ ਕਿਰਿਆ ਹੋ ਗਈ, ਤਾਂ ਉਸ ਤੋਂ ਬਾਅਦ ਜਿਹੜੇ ਉਸ ਤੋਂ ਬਾਅਦ ਜਿਹੜੇ ਹੜ੍ਹ ਆਉਣਗੇ ਉਹ ਆਪਾਂ ਫਿਰ ਮਨੁੱਖ ਦੀ ਕਿਰਿਆ ਨੂੰ ਉਹਦਾ ਕਾਰਨ ਮੰਨਾਂਗੇ।
ਪਟਿਆਲੇ ਦੇ
ਤੇ ਇਹ ਛੋਟੀ ਨਦੀ ਤੋਂ ਵੱਡੀ ਨਦੀ ਦੇ ਵਿਚਾਲੇ ਜਗ੍ਹਾ ਖਾਲੀ ਰੱਖੀ। ਜਦੋਂ ਗਲੋਬਲ ਵਾਰਮਿੰਗ ਵਧਣ ਦੇ ਨਾਲ ਇੰਨਾ ਕੁ ਹੈ ਕਿ ਗਲੇਸ਼ੀਅਰਸ ਨੇ ਜਿਹੜੇ ਜਿਹੜੇ ਬੜੇ ਪੁਰਾਣੇ ਗਲੇਸ਼ੀਅਰਸ ਨੇ ਸਾਡੇ ਹੁੰਦੇ ਸਨ ਜਿਹੜੇ, ਉਹ ਪਿਘਲ ਰਹੇ।
ਰੱਖੀ ਗਈ ਸੀ।
ਅਸੀਂ ਕਹਿੰਦੇ ਹਾਂ ਪਾਣੀ ਸਾਡੇ ਆ ਗਿਆ, ਇਹ ਨਹੀਂ ਕਦੇ ਨੋਟ ਕੀਤਾ ਕਿ ਅਸੀਂ ਪਾਣੀ ਦੇ ਰਾਹ ਦੇ ਵਿੱਚ ਜਾ ਕੇ ਉੱਥੇ ਉਹ ਬਿਲਡਰਸ ਨੇ ਉੱਥੇ ਇਮਾਰਤ ਖੜ੍ਹੀ ਕਰਤੀ ਸੀ।
ਹੂੰ। ਸਾਡੀ ਕਿੱਡੀ ਬੇਵ
ਬੇਵਕੂਫੀ ਹੈ ਕਿ ਜੇ ਅਠਾਸੀ ਵਿੱਚ ਜ਼ਿਆਦਾ ਆਏ ਸੀ, ਅਸੀਂ ਉਸ ਤੋਂ ਬਾਅਦ ਕੁਝ ਨਹੀਂ ਕੀਤਾ।
ਹੂੰ।
ਜਦੋਂ ਉੱਨੀ ਸੌ ਤਰਾਨਵੇਂ ਵਿੱਚ ਥੋੜ੍ਹੇ ਆਏ ਤਾਂ ਵੀ ਆਏ।
ਜਾਪਾਨ।
ਜਾਪਾਨ ਨੇ ਜਦੋਂ ਸੁਨਾਮੀ ਦੋ ਹਜ਼ਾਰ ਛੇ ਦੀ ਸੁਨਾਮੀ ਆਈ ਸੀ ਤਾਂ ਉਸ ਤੋਂ ਬਾਅਦ ਜਾਪਾਨ ਦਾ ਬੜਾ ਨੁਕਸਾਨ ਹੋਇਆ ਤਟਵਰਤੀ ਇਲਾਕੇ ਦਾ। ਤਾਂ ਉਸ ਤੋਂ ਬਾਅਦ ਜਾਪਾਨ ਨੇ ਉੱਥੇ ਪੰਦਰਾਂ ਫੁੱਟ ਉੱਚੀ ਕੰਧ ਬਣਾਈ ਹੋਈ ਹੈ ਬੜੀ ਚੌੜੀ, ਤਾਂ ਜੋ ਸਮੁੰਦਰ 'ਚ ਦੁਬਾਰਾ ਪਾਣੀ ਆਉਂਦਾ ਤਾਂ ਉਹਨਾਂ ਉਹਨਾਂ ਕੁ ਜੇ ਆਏਗਾ ਜਿੰਨੀ ਸੁਨਾਮੀ ਦੋ ਹਜ਼ਾਰ ਛੇ 'ਚ ਆਈ ਸੀ, ਤਾਂ ਉਹ ਦੁਬਾਰਾ ਜਾਪਾਨ ਦਾ ਨੁਕਸਾਨ ਨਹੀਂ ਕਰ ਸਕੇਗੀ।
ਠੀਕ ਆ, ਠੀਕ ਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਪਰਮਿੰਦਰ ਸਿੰਘ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲਗਭਗ ਪੰਦਰਾਂ ਸਤਾਰਾਂ ਦਿਨਾਂ ਤੋਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੈਮਾਨੇ ਦੇ ਉੱਪਰ ਹੜ੍ਹ ਆਏ ਹੋਏ ਨੇ। ਪੰਜਾਬ ਦੀ ਲਗਭਗ ਛੇ ਲੱਖ ਦੇ ਕਰੀਬ ਫਸਲ ਰੁੜ ਚੁੱਕੀ ਆ ਤੇ ਪੰਜ ਸੌ ਦੇ ਕਰੀਬ ਪਿੰਡ ਨੇ ਜਿਹੜੇ ਉਹ ਪ੍ਰਭਾਵਿਤ ਹੋਏ ਨੇ। ਇਹ ਹੜ੍ਹ ਕੀ ਨੇ, ਕਿੱਦਾਂ ਵਾਪਰਦੇ ਨੇ, ਇਹ ਇੱਕ ਕੁਦਰਤੀ ਆਫਤ ਆ ਜਾਂ ਇਹਦੇ ਨਾਲ ਜਿੰਨੇ ਵੀ ਤੁਹਾਡੇ ਸਵਾਲ ਜੁੜੇ ਹੋਏ ਨੇ ਉਹਨਾਂ ਦੇ ਉੱਪਰ ਅੱਜ ਆਪਾਂ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਜੁੜੇ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਹਾਇਕ ਸਕੱਤਰ ਸ਼੍ਰੀ ਰਮਿੰਦਰਜੀਤ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਕਰਾਂਗੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ
ਸਰ, ਇਹ ਸਮਝਾਓ, ਜਿਵੇਂ ਕਿ ਹੜ੍ਹ ਆਏ ਹੋਏ ਨੇ, ਇਹ ਹੜ੍ਹ ਕੁਦਰਤੀ ਵਰਤਾਰਾ ਹੈਗਾ ਜਾਂ ਇਹਦੇ 'ਚ ਮਨੁੱਖ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਵੀ ਕੋਈ ਯੋਗਦਾਨ ਪਾਉਂਦੀਆਂ ਨੇ, ਜਾਂ ਇਹ ਮੰਨ ਲਈਏ ਕਿ ਇਹਨਾਂ ਤੇ ਆਉਣੀ ਆਉਣਾ, ਇਹ ਕੁਦਰਤੀ ਆਫਤ ਹੈ ਇੱਕ?
ਜੀ। ਜੀ। ਪਰਮਿੰਦਰ ਜੀ, ਹੜ੍ਹ ਤਾਂ ਕੁਦਰਤੀ ਆਫਤ ਹੈ ਨੇ, ਹੁੰਦੇ ਨੇ, ਆਉਂਦੇ ਨੇ, ਪਰ ਮਨੁੱਖ ਦਾ ਵਿੱਚ ਇੰਟਰਫੀਰੈਂਸ ਜਾਂ ਮਨੁੱਖ ਦਾ ਵਿੱਚ ਯੋਗਦਾਨ ਤਾਂ ਚਲੋ ਚੰਗੀ ਗੱਲ ਨੂੰ ਕਹਿੰਦੇ ਹਾਂ ਆਪਾਂ, ਯੋਗਦਾਨ ਤਾਂ ਨਹੀਂ, ਪਰ ਮਨੁੱਖ ਦੀ ਵਿੱਚ ਕਿਰਿਆ ਜ਼ਰੂਰ ਹੈ ਜਿਹਦੇ ਕਰਕੇ ਇਹ ਇਹ ਪ੍ਰੋਸੈਸ ਹੁੰਦਾ। ਹੁਣ ਜੇ ਅਸੀਂ ਦਰਿਆਵਾਂ 'ਤੇ ਬੰਨ੍ਹ ਲਾਏ ਨੇ ਤਾਂ ਅਸੀਂ ਜਦੋਂ ਇਹ ਕਹਿੰਦੇ ਹਾਂ ਵੀ ਬੰਨ੍ਹ ਹੜ੍ਹਾਂ ਨੂੰ ਰੋਕਣ ਵਿੱਚ ਸਹਾਇਤਾ ਕਰਦੇ ਹਨ, ਅਸੀਂ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹਾਂ, ਸਕੂਲਾਂ ਵਿੱਚ ਦੱਸਦੇ ਹਾਂ, ਜਦੋਂ ਹੜ੍ਹ ਬੰਨ੍ਹ ਲਾਉਣ ਦੇ ਲਾਭ ਹਾਨੀਆਂ ਦੀ ਗੱਲ ਕਰਦੇ ਹਾਂ ਤਾਂ ਤਾਂ ਅਸੀਂ ਲਾਭਾਂ ਵਿੱਚ ਦੱਸਦੇ ਹਾਂ ਕਿ ਹੜ੍ਹਾਂ ਨੂੰ ਰੋਕਦੇ ਹਨ, ਪਰ ਉਹ ਹੜ੍ਹ ਉਹ ਜਿਹੜੇ ਬੰਨ੍ਹ ਨੇ ਉਹ ਤਾਂ ਮਨੁੱਖ ਨੇ ਲਾਏ ਨੇ ਨਾ, ਤੇ ਉਹ ਹੜ੍ਹ ਰੋਕਣ ਲਈ ਲਾਏ ਨੇ, ਪਰ ਹੜ੍ਹ ਫੇਰ ਵੀ ਆਉਂਦੇ ਨੇ।
ਹੂੰ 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 ਹੂੰ।
ਤਾਂ ਉਦੋਂ ਫਿਰ ਇਹ ਕੁਦਰਤੀ ਆਫਤ ਦੀ ਥਾਂ ਤੇ ਜਦੋਂ ਅਸੀਂ ਬੰਨ੍ਹ ਲਾਉਣ ਵਾਲੀ ਮਨੁੱਖ ਦੀ ਕਿਰਿਆ ਹੋ ਗਈ, ਤਾਂ ਉਸ ਤੋਂ ਬਾਅਦ ਜਿਹੜੇ ਉਸ ਤੋਂ ਬਾਅਦ ਜਿਹੜੇ ਹੜ੍ਹ ਆਉਣਗੇ ਉਹ ਆਪਾਂ ਫਿਰ ਮਨੁੱਖ ਦੀ ਕਿਰਿਆ ਨੂੰ ਉਹਦਾ ਕਾਰਨ ਮੰਨਾਂਗੇ। ਉਹ ਕੁਦਰਤ ਨੂੰ ਓਨਾ ਜ਼ਿਆਦਾ ਕਾਰਨ ਨਹੀਂ ਮੰਨ ਸਕਦੇ ਕਿਉਂਕਿ ਅਸੀਂ ਕੁਦਰਤ ਦੀ ਕਿਰਿਆ ਦੇ ਵਿੱਚ ਕੋਈ ਰੁਕਾਵਟ ਪਾਈ ਹੋਈ ਹੈ। ਇਸ ਵਾਸਤੇ
ਇਹ ਜਿਹੜੇ ਡੈਮ ਬਣਦੇ ਨੇ, ਜਿਵੇਂ ਅਚਾਨਕ ਆਉਂਦਾ ਕਿ ਡੈਮ ਚੋਂ ਵੱਧ ਪਾਣੀ ਛੱਡਤਾ, ਇਹਦਾ ਕੋਈ ਪਹਿਲਾਂ ਅੰਦਾਜ਼ਾ ਨਹੀਂ ਲੱਗ ਸਕਦਾ ਕਿ ਪਹਿਲਾਂ ਹੀ ਸਾਨੂੰ ਜਦ ਜਿਵੇਂ ਭਵਿੱਖਬਾਣੀ ਹੋਊਗੀ ਕਿ ਇਸ ਵਾਰ ਬਾਰਿਸ਼ ਜ਼ਿਆਦਾ ਹੋਊਗੀ, ਅਸੀਂ ਡੈਮਾਂ 'ਚ ਪਾਣੀ ਦਾ ਪੱਧਰ ਘਟਾ ਲਈਏ ਤੇ ਬਾਅਦ 'ਚ ਜਦੋਂ flood ਆਉਂਦਾ ਤਾਂ ਉਹ ਪਾਣੀ ਨੂੰ ਉੱਥੇ ਅਸੀਂ ਸਟੋਰ ਕਰ ਸਕਦੇ ਹੋਈਏ?
ਜੀ। ਬਿਲਕੁਲ ਲੱਗ ਸਕਦਾ ਜੀ, ਪਹਿਲਾਂ ਅੰਦਾਜ਼ਾ ਲੱਗ ਸਕਦਾ। ਇਹ ਬਿਲਕੁਲ ਲਾਪਰਵਾਹੀ ਹੁੰਦੀ ਹੈ। ਦੇਖੋ, ਇਹ ਇਹ ਨਹੀਂ ਹੈ ਕਿ ਪਹਿਲੀ ਵਾਰੀ ਹੋਇਆ ਕੁਝ ਇਹ। ਅਸੀਂ ਕਹਿੰਦੇ ਹਾਂ ਵੀ ਫਲਾਣੇ ਸਾਲ 'ਚ ਵੀ ਹੋਇਆ ਸੀ, ਉਦੋਂ ਵੀ ਹੜ੍ਹ ਆਏ ਸੀ, ਪਾਣੀ ਛੱਡਣਾ ਪਿਆ ਸੀ।
ਹੂੰ ਹੂੰ
ਫਿਰ ਉਨੇ ਸਾਲਾਂ ਬਾਅਦ, ਫਿਰ ਕੁਝ ਸਾਲਾਂ ਬਾਅਦ ਫਿਰ ਹੜ੍ਹ ਆਏ ਸੀ, ਫਿਰ ਉਦੋਂ ਵੀ ਪਾਣੀ ਛੱਡਣਾ ਪਿਆ ਸੀ। ਅਸੀਂ ਜਦੋਂ ਪਹਿਲਾਂ ਛੱਡਿਆ ਸੀ ਪਾਣੀ ਤੇ ਹੜ੍ਹ ਆਏ ਸੀ, ਤੇ ਦੂਜੀ ਵਾਰ ਜਦੋਂ ਛੱਡਿਆ ਤੇ ਹੜ੍ਹ ਆਏ, ਅਸੀਂ ਕਹਿੰਦੇ ਹਾਂ ਵੀ ਅਠਾਸੀ ਵਿੱਚ ਤਾਂ ਜ਼ਿਆਦਾ ਆਏ ਸੀ, ਹੈ ਨਾ?
ਹੂੰ ਹੂੰ
ਬਾਅਦ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਨਹੀਂ, ਦੋ ਹਜ਼ਾਰ ਤਿੰਨ ਦੇ ਵਿੱਚ ਥੋੜ੍ਹੇ ਜਿਹੇ ਘੱਟ ਆਏ ਸੀ, ਉੱਨੀ ਸੌ ਤਰਾਨਵੇਂ ਵਿੱਚ ਥੋੜ੍ਹੇ ਜਿਹੇ ਘੱਟ ਆਏ ਸੀ। ਹੁਣ ਸਾਡੀ ਕਿੱਡੀ ਬੇਵਕੂਫੀ ਹੈ ਕਿ ਜੇ ਅਠਾਸੀ ਵਿੱਚ ਜ਼ਿਆਦਾ ਆਏ ਸੀ, ਅਸੀਂ ਉਸ ਤੋਂ ਬਾਅਦ ਕੁਝ ਨਹੀਂ ਕੀਤਾ, ਜਦੋਂ ਉੱਨੀ ਸੌ ਤਰਾਨਵੇਂ ਵਿੱਚ ਥੋੜ੍ਹੇ ਆਏ ਤਾਂ ਵੀ ਆਏ।
ਹੂੰ ਹੂੰ
ਜੇ ਸਾਨੂੰ ਅਠਾਸੀ 'ਚ ਹੜ੍ਹ ਆਏ ਸੀ, ਸਾਨੂੰ ਪਤਾ ਸੀ, ਅਸੀਂ ਉਹਨਾਂ ਦੇ ਰੋਕਥਾਮ ਲਈ ਕੁਝ ਨਾ ਕੁਝ ਕੀਤਾ ਹੁੰਦਾ ਤਾਂ ਉੱਨੀ ਸੌ ਤਰਾਨਵੇਂ ਵਿੱਚ ਘੱਟ ਮੀਂਹ ਜਦੋਂ ਪਿਆ ਸੀ ਤਾਂ ਉਹ ਸ਼ਾਇਦ ਨਾ ਆਉਂਦੇ ਜਾਂ ਉਸ ਤਰ੍ਹਾਂ ਦਾ ਨੁਕਸਾਨ ਨਾ ਹੁੰਦਾ। ਪਰ ਅਸੀਂ ਤਾਂ ਸਿਰਫ ਅੰਕੜੇ ਇਕੱਠੇ ਕਰਦੇ ਹਾਂ, ਅਸੀਂ ਕੁਛ ਨਹੀਂ ਕਰ, ਬਿਲਕੁਲ ਅਸੀਂ ਕੁਝ ਨਹੀਂ ਕਰ ਰਹੇ ਇਸ ਮਾਮਲੇ ਦੇ ਵਿੱਚ। ਅਸੀਂ ਜਿਹੜੇ ਮੁਲਕਾਂ ਨੇ ਸੁਨਾਮੀ ਵਰਗੇ ਜਿਹੜੀਆਂ ਕੁਦਰਤੀ ਕਰੋਪੀਆਂ ਹੁੰਦੀਆਂ ਨੇ ਉਹਨਾਂ ਨੂੰ ਰੋਕਣ ਵਾਸਤੇ ਜਿਹੜੇ ਵੱਡੇ ਵੱਡੇ ਕੰਮ ਕੀਤੇ ਨੇ, ਅਸੀਂ ਉਹਨਾਂ ਤੋਂ ਵੀ ਸਿੱਖਿਆ ਲੈ ਕੇ ਕੁਝ ਨਹੀਂ ਕਰ ਰਹੇ। ਬਿਲਕੁਲ ਭਵਿੱਖਬਾਣੀ ਹੋ ਸਕਦੀ ਹੈ। ਤੁਸੀਂ ਨੋਟ ਕਰੋ ਵੀ ਕਿਸੇ ਸਮੇਂ ਇਹ ਭਵਿੱਖਬਾਣੀਆਂ ਜਿਹੜੀਆਂ ਹੁੰਦੀਆਂ ਸੀ ਕੋਈ ਬਹੁਤੀਆਂ ਸਟੀਕ ਨਹੀਂ ਸਨ ਹੁੰਦੀਆਂ।
ਹੂੰ ਹੂੰ
ਹੁਣ ਸਾਡੇ ਕੋਲ ਉਹੋ ਜਿਹੇ ਸਾਧਨ ਨੇ ਕਿ ਬੜੀਆਂ ਸਟੀਕ ਭਵਿੱਖਬਾਣੀਆਂ ਹੋ ਰਹੀਆਂ ਨੇ ਵਰਖਾ ਦੀਆਂ, ਮੌਨਸੂਨ ਦੀਆਂ, ਮੌਨਸੂਨ ਕਿੰਨੀ ਕੁ ਤਾਕਤਵਰ ਹੋਏਗੀ, ਕਦੋਂ ਕੁ ਜ਼ਿਆਦਾ ਐਕਟਿਵ ਹੋਏਗੀ, ਕਦੋਂ ਕੁ ਨਹੀਂ ਹੋਏਗੀ।
ਹੂੰ ਹੂੰ
ਤਾਂ ਉਸ ਹਿਸਾਬ ਨਾਲ ਸਾਰਾ ਕੁਝ ਕੀਤਾ ਜਾ ਸਕਦਾ ਹੈ। ਬੰਨ ਇਸੇ ਕਰਕੇ ਬਣਾਏ ਗਏ ਨੇ, ਪਰ ਸਾਡੀ ਪਲੈਨਿੰਗ ਵੀਕ ਹੈ, ਬਹੁਤ ਵੀਕ ਹੈ ਪਲੈਨਿੰਗ, ਅਸੀਂ ਕਰ ਨਹੀਂ ਰਹੇ ਪਲੈਨਿੰਗ।
ਇਹ ਜਿਵੇਂ ਹੁਣ flood ਆਏ ਨੇ ਨਾ, ਅਮਰੀਕਾ ਦੇ ਵਿੱਚ ਵੀ ਆਏ ਸੀਗੇ, ਚਾਈਨਾ ਦੇ ਵਿੱਚ ਵੀ ਆਏ ਨੇ, ਇਹ ਮਤਲਬ ਇਹਨੂੰ ਇਦਾਂ ਮੰਨ ਲਈਏ ਵੀ ਸਾਰੇ ਕਿਤੇ ਆਉਂਦੇ ਨੇ, ਸਾਰੇ ਕਿਤੇ ਨੁਕਸਾਨ ਹੁੰਦਾ, ਜਾਂ ਜਿਵੇਂ ਸਾਡਾ ਖਿੱਤਾ ਜਿਹੜੇ ਤੀਜੀ ਦੁਨੀਆ ਦੇ ਮੁਲਕ ਨੇ, ਪਾਕਿਸਤਾਨ ਹੋਇਆ ਜਾਂ india ਹੋਇਆ, ਜਾਂ ਅਸੀਂ ਵੱਧ ਪ੍ਰਭਾਵਿਤ ਹੁੰਦੇ ਹਾਂ?
ਨਹੀਂ, ਕੁਦਰਤੀ ਤੌਰ ਤੇ ਜਦੋਂ ਸਾਡੇ ਹਰੀਕੇਨਸ ਆਉਂਦੇ ਨੇ ਜਾਂ ਤੂਫਾਨ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ, ਤੂਫਾਨ ਆਉਂਦੇ ਨੇ, ਸਮੁੰਦਰੀ ਤੂਫਾਨ ਆਉਂਦੇ ਨੇ, ਸਾਰਾ ਕੁਝ ਹੁੰਦਾ, ਇਹ ਪ੍ਰੋਸੈਸ ਤਾਂ ਕੁਦਰਤੀ ਹੈ, ਇਹ ਹਰ ਮੁਲਕ ਵਿੱਚ ਹੁੰਦਾ ਹੈ। ਟ੍ਰੋਪੀਕਲ ਜਿਹੜੇ ਤਪਤ ਖੰਡ ਨੇ, ਜਿਹੜੇ ਭੂਮੱਧ ਰੇਖਾ ਤੋਂ ਲੈ ਕੇ ਕਰਕ ਰੇਖਾ ਤੱਕ ਜਾਂ ਭੂਮੱਧ ਰੇਖਾ ਤੋਂ ਲੈ ਕੇ ਮਕਰ ਰੇਖਾ ਤੱਕ, ਇਸ ਉਹਦੇ ਵਿੱਚ ਖਿੱਤੇ ਵਿੱਚ ਜ਼ਿਆਦਾ ਆਉਂਦੇ ਨੇ। ਜਿਹੜੇ ਟੈਂਪਰੇਟ ਜ਼ੋਨਸ ਨੇ, ਕਰਕ ਰੇਖਾ ਤੋਂ ਲੈ ਕੇ ਉੱਤਰ ਵੱਲ ਚਲੇ ਜਾਈਏ, ਜਿਉਂ ਜਿਉਂ ਠੰਡੇ ਇਲਾਕੇ ਆਉਂਦੇ ਜਾਂਦੇ ਨੇ, ਉੱਥੇ ਘੱਟ ਹੁੰਦਾ ਪ੍ਰੋਸੈਸ। ਜਿੱਥੇ ਸਮੁੰਦਰ ਤੇ ਧਰਤੀ ਰਲਦੇ ਹੋਣਗੇ, ਮਤਲਬ ਉਹ ਮੁਲਕ ਹੋਣਗੇ ਜਿੱਥੇ ਧਰਤੀ ਵੀ ਹੋਏਗੀ ਸਮੁੰਦਰ ਵੀ ਹੋਏਗਾ ਨੇੜੇ, ਉਹਨਾਂ ਇਲਾਕਿਆਂ ਵਿੱਚ ਜ਼ਿਆਦਾ ਹੋਏਗਾ, ਕਿਉਂਕਿ ਟੈਂਪਰੇਚਰਸ ਦਾ ਫਰਕ ਹੁੰਦਾ ਦੋਨਾਂ ਦੇ ਵਿੱਚ, ਪਾਣੀ ਦੇ ਵਿੱਚ ਤੇ ਧਰਤੀ ਤੇ। ਤੋ ਇਹ ਪ੍ਰੋਸੈਸ ਤਾਂ ਹੈ, ਧਰਤੀ ਦੇ ਕਿਹੜੇ ਹਿੱਸੇ ਵਿੱਚ ਜ਼ਿਆਦਾ ਆਉਣੇ ਨੇ, ਇਹ ਹੈ। ਪਰ ਜੇ ਇਹ ਪ੍ਰੋਸੈਸ ਹੈ ਤਾਂ ਫਿਰ ਉਹਨੂੰ ਉਹ ਤੋਂ ਸੰਭਾਲ ਕਰਨਾ ਤੁਹਾਡੀ ਆਪਣੀ ਸਿਆਣਪ ਹੁੰਦੀ ਹੈ।
ਤਾਂ ਉਹ ਸਿਆਣਪ ਅਸੀਂ ਕਿੰਨੀ ਕੁ ਵਰਤਦੇ ਹਾਂ ਤੇ ਕਿਵੇਂ ਵਰਤਦੇ ਹਾਂ। ਤੁਸੀਂ ਇੱਕ ਛੋਟੀ ਜਿਹੀ ਗੱਲ ਦੇਖੋ, ਅਸੀਂ ਇਸ ਮੁਲਕ ਦੇ ਵਿੱਚ ਆਪਾਂ ਹੁਣ ਆਪਾਂ ਆਪਾਂ ਰਹਿੰਦੇ ਹਾਂ, ਆਪਾਂ ਸੜਕਾਂ ਤੇ ਜਾਂਦੇ ਹਾਂ, ਅਸੀਂ ਦੇਖਦੇ ਹਾਂ ਜੇ ਰੇਲਵੇ ਫਾਟਕ ਲੱਗਿਆ ਹੋਵੇ ਜਾਂ ਕੋਈ ਸੜਕ ਬੰਦ ਹੋਵੇ ਤੇ ਆਪਾਂ ਰੁਕ ਜਾਈਏ ਤਾਂ ਛੋਟੇ ਵਹੀਕਲਸ ਜਾਂ ਕੋਈ ਹੋਰ ਉਹ ਅੱਗੋਂ ਆ ਆ ਕੇ ਆ ਆ ਕੇ ਇੱਕ ਪਾਸਾ ਪੂਰਾ ਬੰਦ ਕਰ ਦਿੰਦੇ।
ਹੂੰ।
ਕੀ ਮੈਂਟੈਲਿਟੀ ਸਾਡੀ ਕੰਮ ਕਰਦੀ ਹੈ ਕਿ ਮੈਂ ਜਾਣਾ, ਬਾਕੀ ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ, ਬਾਕੀ ਜੋ ਮਰਜ਼ੀ ਹੋਵੇ, ਜੇ ਮੈਂ ਪਹਿਲਾਂ ਲੰਘ ਜਾ।
ਹੂੰ। ਹੂੰ ਹੂੰ। ਹੂੰ ਹੂੰ।
ਜਦੋਂ ਇਹ ਮੈਂਟੈਲਿਟੀ ਸਾਡੀ ਸਿਰਫ ਉੱਥੇ ਸੜਕ ਤੇ ਹੀ ਨਹੀਂ ਹੁੰਦੀ, ਇਹੋ ਜਿਹੀ ਮੈਂਟੈਲਿਟੀ ਇਹੀ ਇਹੋ ਜਿਹੇ ਲੋਕ ਹੀ ਸਰਕਾਰਾਂ ਬਣਾਉਂਦੇ ਨੇ, ਸਰਕਾਰਾਂ 'ਚ ਬੈਠਿਆਂ ਦੀ ਵੀ ਇਹੋ ਜਿਹੀ ਮੈਂਟੈਲਿਟੀ ਹੋਈ ਹੈ, ਠੀਕ ਹੈ ਨਾ।
ਹੂੰ।
ਤੋ ਉਹ ਉਹੀ ਲੋਕ ਜਦੋਂ ਦਫ਼ਤਰਾਂ 'ਚ ਕੰਮ ਕਰਦੇ ਨੇ, ਉਹਨਾਂ ਦੇ ਦਿਮਾਗ 'ਚ ਇਹ ਨਹੀਂ ਆਉਂਦਾ, ਉਹਨਾਂ ਨੂੰ ਆਪਣਾ ਖਿਆਲ ਤਾਂ ਆਉਂਦਾ, ਉਹਨਾਂ ਨੂੰ ਹੋਰ ਖਿਆਲ ਨਹੀਂ ਆਉਂਦਾ। ਸ਼ਾਇਦ ਕਿਸੇ ਨੂੰ ਨਹੀਂ ਆਉਂਦਾ ਕਿ ਭਵਿੱਖਬਾਣੀ ਹੋ ਰਹੀ ਹੈ, ਮੌਨਸੂਨ ਐਤਕੀ ਜ਼ਿਆਦਾ ਹੋਣੀ ਹੈ, ਜ਼ਿਆਦਾ ਖਾਲੀ ਰੱਖ ਲਈਏ ਡੈਮ,
ਹੂੰ।
ਪਹਿਲਾਂ ਜ਼ਿਆਦਾ ਖਾਲੀ ਕਰ ਲਈਏ, ਜਾਂ ਕਿਸੇ ਸਾਲ ਮੰਨ ਲਓ ਕਿਸੇ ਸਾਲ ਅਸੀਂ ਭਵਿੱਖਬਾਣੀ ਹੋਵੇ ਵੀ ਮੌਨਸੂਨ ਬਹੁਤ ਤਾਕਤਵਰ ਹੋਏਗੀ, ਨਾ ਹੋਵੇ, ਨਾ ਓਨਾ ਮੀਂਹ ਪਵੇ, ਰੁਕ ਜਾਏ ਪਿੱਛੇ ਕਿਤੇ, ਇਹ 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 ਕੁਦਰਤੀ ਹੈ, ਤੋ ਘੱਟ ਮੀਂਹ ਪੈ ਗਿਆ, ਸਾਡੇ ਕੋਲ ਪਾਣੀ ਸਟੋਰ ਕਰਨ ਦਾ ਅਸੀਂ ਕੋਈ ਪਲੈਨਿੰਗ ਨਹੀਂ ਕੀਤੀ ਹੋਈ ਪਹਿਲਾਂ ਕਿ ਜੇ ਬਾਈ ਚਾਂਸ ਇੰਝ ਹੋ ਗਿਆ ਤਾਂ ਐਂ ਕਰ ਲਾਂਗੇ, ਨਹੀਂ ਤਾਂ ਅਸੀਂ ਫਿਰ ਡੈਮ ਤੋਂ ਪਾਣੀ ਛੱਡ ਕੇ ਤੇ ਵਰਤੋਂ ਕਰ ਲਵਾਂਗੇ ਪਾਣੀ ਦੀ।
ਹਾਂ। ਹੂੰ। ਹੂੰ। ਹੂੰ ਹੂੰ।
ਇਹੋ ਜਿਹੀ ਅਸੀਂ ਪਲੈਨਿੰਗ ਨਹੀਂ ਕਰ ਕੀਤੀ ਹੋਈ ਬਿਲਕੁਲ। ਕੋਈ ਪਲੈਨਿੰਗ
ਇੱਦਾਂ ਦੇ ਮੁਲਕ ਵੀ ਹੋਣਗੇ ਜਿਨ੍ਹਾਂ ਨੇ ਇੱਦਾਂ ਦੀਆਂ ਪਲੈਨਿੰਗਾਂ ਕਰਕੇ ਇਹਨਾਂ ਚੀਜ਼ਾਂ ਤੇ ਕਾਬੂ ਪਾਇਆ ਜਾਂ
ਬੜਿਆਂ ਨੇ ਬੜਿਆਂ ਨੇ ਬੜਿਆਂ ਨੇ ਕੀਤੀਆਂ ਨੇ ਜੀ। ਮੈਂ ਤੁਹਾਡੀ ਗੱਲ ਵਿੱਚ ਹੀ ਟੋਕ ਦਿੱਤੀ ਹੈ।
ਹਾਂ।
ਜਾਪਾਨ ਦੀ ਮੈਂ ਹੁਣੇ ਤੁਹਾਨੂੰ ਉਦਾਹਰਨ ਦਿੱਤੀ ਹੈ, ਜਦੋਂ ਜਾਪਾਨ ਨੇ ਸੁਨਾਮੀ ਤੋਂ ਬਾਅਦ ਪੰਦਰਾਂ ਫੁੱਟ ਉੱਚੀ ਕੰਧ ਬਣਾਈ ਹੈ ਸਮੁੰਦਰ ਦੇ ਕੰਢੇ ਤੇ। ਤੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ ਬੜੇ ਮੁਲਕਾਂ ਨੇ।
ਉਹ ਮਾੜਾ ਜਿਹਾ ਰਿਪੀਟ ਕਰ ਦਿਓ, ਉਹ ਪਹਿਲਾਂ ਰਿਕਾਰਡਿੰਗ 'ਚ ਨਹੀਂ ਆਈ ਗੱਲ।
ਅੱਛਾ, ਜਾਪਾਨ ਨੇ ਜਦੋਂ ਸੁਨਾਮੀ ਦੋ ਹਜ਼ਾਰ ਛੇ ਦੀ ਸੁਨਾਮੀ ਆਈ ਸੀ ਤਾਂ ਉਸ ਤੋਂ ਬਾਅਦ ਜਾਪਾਨ ਦਾ ਬੜਾ ਨੁਕਸਾਨ ਹੋਇਆ ਤਟਵਰਤੀ ਇਲਾਕੇ ਦਾ। ਤਾਂ ਉਸ ਤੋਂ ਬਾਅਦ ਜਾਪਾਨ ਨੇ ਉੱਥੇ ਪੰਦਰਾਂ ਫੁੱਟ ਉੱਚੀ ਕੰਧ ਬਣਾਈ ਹੋਈ ਹੈ ਬੜੀ ਚੌੜੀ, ਤਾਂ ਜੋ ਸਮੁੰਦਰ ਜੇ ਦੁਬਾਰਾ ਪਾਣੀ ਆਉਂਦਾ ਤਾਂ ਉਹਨਾਂ ਉਹਨਾਂ ਕੁ ਜੇ ਆਏਗਾ ਜਿੰਨੀ ਸੁਨਾਮੀ ਦੋ ਹਜ਼ਾਰ ਛੇ ਚ ਆਈ ਸੀ, ਤਾਂ ਉਹ ਦੁਬਾਰਾ ਜਾਪਾਨ ਦਾ ਨੁਕਸਾਨ ਨਹੀਂ ਕਰ ਸਕੇਗੀ।
ਠੀਕ ਆ। ਠੀਕ ਆ।
ਪਰ ਸਿਰਫ ਇੱਕੋ ਹੀ ਸੈਂਟੈਂਸ ਇੰਨਾ ਕੋਈ ਕਿ ਉਹਨਾਂ ਨੇ ਕੰਧ ਬਣਾਈ ਹੈ ਤੇ ਬਸ ਹੋ ਗਿਆ, ਇਹ ਨਹੀਂ ਹੈ ਕਿ ਕੁਦਰਤੀ ਹੈ ਜੇ ਅਸੀਂ ਸਮੁੰਦਰ ਦੇ ਕੰਢੇ ਤੇ ਅਸੀਂ ਕੰਧ ਉਸਾਰ ਦਿਆਂਗੇ, ਉਧਰੋਂ ਪਾਣੀ ਤਾਂ ਨਹੀਂ ਅੰਦਰ ਆਏਗਾ, ਪਰ ਅੰਦਰਲਾ ਪਾਣੀ ਵੀ ਤਾਂ ਬਾਹਰ ਨਹੀਂ ਨਾ ਜਾਏਗਾ।
ਹੂੰ ਹੂੰ। ਹੂੰ ਹੂੰ। ਹੂੰ। ਹੂੰ ਹੂੰ।
ਤਾਂ ਉਹਦੇ ਵਾਸਤੇ ਇੱਕ ਪਲੈਨਿੰਗ ਚਾਹੀਦੀ ਹੈ, ਜਿਹੜੀ ਪਲੈਨਿੰਗ ਦਾ ਪੂਰੀ ਵਿਆਖਿਆ ਇਹ ਨਹੀਂ ਹੈ, ਪਰ ਇਹ ਜ਼ਰੂਰ ਹੈ ਕਿ ਮੁਲਕ ਤਿਆਰੀ ਕਰਦੇ ਨੇ, ਇਹ ਇਹ ਹੈ ਨਹੀਂ।
ਹੂੰ ਹੂੰ। ਹੂੰ।
ਤੁਸੀਂ ਜਿਹੜੇ ਅਮਰੀਕਾ ਦੀ ਗੱਲ ਕਰ ਰਹੇ ਹੋ, ਅਮਰੀਕਾ ਦੇ ਵਿੱਚ ਜਦੋਂ ਉਹ ਹਰੀਕੇਨਸ ਜਿਹੜੇ ਆਉਂਦੇ ਨੇ ਉਹ ਕੁਦਰਤੀ ਆਉਂਦੇ ਨੇ, ਤੇ ਜਦੋਂ ਪਾਣੀ ਗਿਰਦਾ, ਜਿਵੇਂ ਆਪਣੇ ਬੱਦਲ ਫਟਣ ਨਾਲ ਪਾਣੀ ਗਿਰਦਾ, ਉਹ ਉਹੀ ਨੁਕਸਾਨ ਹੁੰਦਾ ਹੈ ਉੱਥੇ।
ਹੂੰ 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 ਹੂੰ।
ਉੱਥੇ ਇਸ ਕਿਸਮ ਦਾ ਕੋਈ ਨਹੀਂ ਹੈਗਾ ਕਿ ਵੀ ਡੈਮ 'ਚੋਂ ਪਾਣੀ ਛੱਡਿਆ ਤੇ ਹੜ੍ਹ ਆ ਗਿਆ, ਇਸ ਤਰ੍ਹਾਂ ਦਾ ਨਹੀਂ ਹੁੰਦਾ ਉੱਥੇ, ਬਿਲਕੁਲ ਨਹੀਂ ਹੁੰਦਾ ਉਹਨਾਂ ਮੁਲਕਾਂ ਦੇ ਵਿੱਚ।
ਓਕੇ।
ਉਹ ਬਕਾਇਦਾ ਪਲੈਨਿੰਗ ਹੁੰਦੀ ਹੈ ਕਿ ਕੀ ਕੀਤਾ ਜਾਣਾ ਚਾਹੀਦਾ।
ਸਾਡੇ ਜ਼ਿਆਦਾ ਹੜ੍ਹ ਨੇ ਜਿਹੜੇ ਉਹ ਡੈਮ 'ਚੋਂ ਪਾਣੀ ਛੱਡਣ ਕਰਕੇ ਆਉਂਦੇ ਨੇ।
ਹਾਂ,
ਇੱਕ ਚੀਜ਼ ਹੋਰ ਦੱਸੋ ਇਹਨੂੰ, ਇਹ ਜਿਵੇਂ ਅੱਜ ਕੱਲ੍ਹ ਚਰਚਾ ਕਿ ਵਾਤਾਵਰਨ ਤਬਦੀਲੀ ਹੋ ਰਹੀ ਆ, ਗਲੋਬਲ ਵਾਰਮਿੰਗ ਦਾ ਕਾਫੀ ਚਰਚਾ ਆ ਗਈ ਕਿ ਧਰਤੀ ਦਾ ਟੈਂਪਰੇਚਰ ਵਧ ਰਿਹਾ, ਕਿ ਉਹਦੇ ਨਾਲ ਵੀ ਜਿਹੜੇ flood ਆਉਣ ਦੀ ਜਿਹੜੀ ਗਤੀ ਆ ਜਾਂ ਲਗਾਤਾਰਤਾ ਉਹ ਵਧੀ ਆ? ਜਿਵੇਂ ਪਹਿਲਾਂ ਜੇ ਮੰਨ ਲਓ ਵੀਹ ਸਾਲ ਬਾਅਦ ਆਉਂਦਾ ਸੀ, ਵੀ ਹੁਣ ਦੋ ਸਾਲ ਬਾਅਦ ਆਇਆ, ਤੇਈ ਚ ਵੀ flood ਆਇਆ ਤੇ ਹੁਣ ਪੱਚੀ ਚ ਵੀ ਆ ਗਿਆ, ਇਦਾਂ ਦਾ ਵੀ ਕੋਈ ਕਾਰਨ ਲੱਗਦਾ?
ਇਹਦਾ ਥੋੜਾ ਜਿਹਾ ਕਾਰਨ ਤਾਂ ਹੁੰਦਾ, ਪਰ ਜਦੋਂ ਗਲੋਬਲ ਵਾਰਮਿੰਗ ਵਧਣ ਦੇ ਨਾਲ ਇੰਨਾ ਕੁ ਹੈ ਕਿ ਗਲੇਸ਼ੀਅਰਸ ਨੇ ਜਿਹੜੇ ਜਿਹੜੇ ਬੜੇ ਪੁਰਾਣੇ ਗਲੇਸ਼ੀਅਰਸ ਨੇ ਸਾਡੇ ਹੁੰਦੇ ਸਨ ਜਿਹੜੇ, ਉਹ ਪਿਘਲ ਰਹੇ ਨੇ। ਪਰ ਉਹ ਇੰਜ ਨਹੀਂ ਪਿਘਲਦੇ ਇੰਨੀ ਛੇਤੀ ਪਿਘਲਣ ਕਿ ਉਹ ਹੜ੍ਹ ਆ ਜਾਏ, ਇੰਜ ਨਹੀਂ ਹੁੰਦਾ। ਉਹਦੇ ਵਿੱਚ ਇਹ ਹੈ ਕਿ ਸਾਡੇ ਵਿੱਚ ਪਾਣੀ ਦੀ ਮਿਕਦਾਰ ਦਰਿਆਵਾਂ ਵਿੱਚ ਵਹਿ ਵਹਿ ਕੇ ਸਮੁੰਦਰ ਵਿੱਚ ਜ਼ਿਆਦਾ ਚਲੀ ਗਈ ਹੈ। ਗਲੇਸ਼ੀਅਰ ਛੋਟੇ ਹੋ ਗਏ ਨੇ, ਜਿਵੇਂ ਗੰਗੋਤਰੀ ਜਾਂ ਜਮਨੋਤਰੀ ਜਿਹੜੇ ਸਾਡੇ ਵੱਡੇ ਗਲੇਸ਼ੀਅਰ ਸਨ ਜਿੱਥੋਂ ਗੰਗਾ ਤੇ ਜਮਨਾ ਨਿਕਲਦੀਆਂ ਸਨ। ਤੋ ਇਹੋ ਜਿਹਾ ਉਹ ਜ਼ਰੂਰ ਹੈ, ਪਰ ਉਹਨਾਂ ਦੇ ਹੜ੍ਹ ਨਹੀਂ ਲਿਆਉਂਦੇ ਜੇ ਗਲੇਸ਼ੀਅਰ ਪਿਘਲਣ ਤਾਂ। ਉਹ ਬੜੇ ਸਹਿਜ ਨਾਲ ਹੀ ਪਿਘਲਦੇ ਨੇ ਤੇ ਉਹ ਪਾਣੀ ਦਰਿਆਵਾਂ ਦੇ ਵਿੱਚ ਆਉਂਦਾ, ਵਗਦਾ ਤੇ ਵਗ ਕੇ ਉਹ ਇਹ ਹੈ ਵੀ ਅਜ਼ਾਈ ਚਲਾ ਜਾਂਦਾ ਸਮੁੰਦਰ ਤੱਕ। ਤੇ ਜਿਹੜਾ ਸੋਰਸ ਹੈ ਗਲੇਸ਼ੀਅਰ ਦਰਿਆ ਦਾ, ਉਹ ਸਾਡੇ ਕੋਲੋਂ ਖੁਰ ਜਾਂਦਾ ਹੈ।
ਹੂੰ ਹੂੰ
ਇਹ ਪ੍ਰੋਬਲਮਸ ਜ਼ਿਆਦਾ ਨੇ ਉਹਦੇ 'ਚ, ਹੜ੍ਹ ਨਹੀਂ।
ਜਿਹੜਾ ਪਹਾੜਾਂ ਦੇ ਵਿੱਚ ਟੂਰਿਜ਼ਮ ਵਧਿਆ ਹੈਗਾ ਜਾਂ ਪਹਾੜਾਂ ਦੇ ਵਿੱਚ ਜਿਵੇਂ ਹੁਣ ਸ਼ਿਮਲੇ 'ਚ ਪਹਿਲਾਂ ਕਹਿੰਦੇ ਵੀਹ ਪੱਚੀ ਹਜ਼ਾਰ ਜਾਂ ਸਮਥਿੰਗ ਹਜ਼ਾਰਾਂ ਦੇ ਵਿੱਚ ਆਬਾਦੀ ਵਾਸਤੇ ਬਣਾਇਆ ਗਿਆ ਸੀਗਾ, ਹੁਣ ਉੱਥੇ ਲੱਖਾਂ ਦੇ ਵਿੱਚ ਆਬਾਦੀ ਪਹੁੰਚ ਚੁੱਕੀ ਆ, ਕਿ ਇਹਨਾਂ ਦੇ ਨਾਲ ਵੀ ਇਹਨੂੰ ਵੀ ਇਹ ਇਹਦੇ ਕਾਰਨ ਮੰਨਿਆ ਜਾ ਵੀ ਵੱਧ ਬੱਦਲ ਫਟ ਰਹੇ ਨੇ, ਜਾਂ ਹੁਣ ਜਿਵੇਂ ਚਾਰ ਧਾਮ ਜਿਹੜਾ ਸੜਕ ਬਣੀ ਸੀ ਉਹਦੀ ਵੀ ਕਾਫੀ ਇਸ ਪੱਖ ਤੋਂ ਚਰਚਾ ਹੋਈ।
ਨਹੀਂ, ਬੱਦਲ ਉਸ ਕਰਕੇ ਵੱਧ ਨਹੀਂ ਫਟ ਰਹੇ, ਪਰ ਜਿਹੜੀ ਮੰਨ ਲਓ ਪੱਚੀ ਹਜ਼ਾਰ ਦੀ ਆਬਾਦੀ ਵਾਲੀ ਥਾਂ ਅਸੀਂ ਬਣਾਈ ਸੀ ਕੋਈ ਵੀ ਪੱਚੀ ਹਜ਼ਾਰ ਜਾਂ ਪੰਜਾਹ ਹਜ਼ਾਰ ਬੰਦੇ ਇੱਥੇ ਰਿਹਾ ਕਰਨਗੇ, ਠੀਕ ਹੈ।
ਹੂੰ ਹੂੰ
ਜਦੋਂ ਅਸੀਂ ਉਹ ਦੋ ਲੱਖ ਜਾਂ ਤਿੰਨ ਲੱਖ ਰਿਹਾਇਸ਼ਾਂ ਕਰਾਂਗੇ ਤਾਂ ਕੁਦਰਤੀ ਇਹ ਜਿਹੜਾ ਅਸੀਂ ਕੁਦਰਤੀ ਇਲਾਕਾ ਛੱਡਿਆ ਹੋਇਆ ਸੀ, ਕੁਦਰਤ ਵਾਸਤੇ ਛੱਡਿਆ ਹੋਇਆ ਸੀ, ਅਸੀਂ ਉਹਦੇ ਵਿੱਚ ਜਾ ਕੇ ਰਹਿਣ ਲੱਗ ਜਾਵਾਂਗੇ। ਉਸ ਕੁਦਰਤ ਦੇ ਇਲਾਕੇ ਵਿੱਚ ਜੇ ਬੱਦਲ ਫਟਦਾ, ਪਾਣੀ ਲੰਘਦਾ ਤੇ ਉਹਨੇ ਲੰਘ ਜਾਣਾ ਸੀ। ਜੇ ਅਸੀਂ ਜਾ ਕੇ ਉੱਥੇ ਰਹਿਣ ਲੱਗ ਪਏ ਤਾਂ ਫਿਰ ਸਾਡਾ ਘਰ ਢਾਹ ਕੇ ਜਾਊਗਾ ਪਾਣੀ ਉਹ। ਅਸੀਂ ਪਹਿਲਾਂ ਉਹਨਾਂ ਦੇ ਇੰਟਰਵੀਨ ਕੀਤਾ, ਅਸੀਂ ਉਹਨਾਂ ਦੇ ਰਾਹ ਵਿੱਚ ਜਾ ਕੇ ਆਪਣੇ ਮਕਾਨ ਪਾਏ ਨੇ।
ਯਾਨੀ ਕਿ ਜਿਹੜੇ ਹੁਣ ਮਕਾਨ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਵੀ ਨਦੀਆਂ 'ਚ ਬਹਿ ਕੇ ਜਾ ਰਹੇ ਨੇ, ਉਹ ਉਹਨਾਂ ਦੇ ਏਰੀਏ 'ਚ ਅਸੀਂ ਗਏ ਆਂਗੇ।
ਤੁਸੀਂ ਚੰਡੀਗੜ੍ਹ ਜਾ ਕੇ ਦੇਖ ਲਓ, ਉਧਰੋਂ ਜੇ ਆਪਣਾ ਖਰੜ ਵਾਲੇ ਪਾਸਿਓਂ ਜੇ ਚੰਡੀਗੜ੍ਹ 'ਚ ਐਂਟਰ ਕਰੋ, ਮੋਹਾਲੀ ਜਦੋਂ ਖਤਮ ਹੁੰਦਾ ਹੈ, ਉੱਥੇ ਪਟਿਆਲੇ ਕੀ ਰੌ ਦੀ ਰਿਵਰ ਬੈੱਡ ਹੈ, ਦਰਿਆ ਦਾ ਰਸਤਾ ਹੈ, ਉਹਦੇ ਵਿੱਚ ਕਿੰਨੇ ਮੰਜ਼ਲਾਂ ਦੀਆਂ ਇਮਾਰਤਾਂ ਖੜੀਆਂ ਨੇ?
ਹੂੰ
ਦੋ।
ਓਕੇ।
ਉੱਥੇ ਜਾ ਕੇ ਦੇਖੋ। ਅਸੀਂ ਕਹਿੰਦੇ ਹਾਂ ਪਾਣੀ ਸਾਡੇ ਆ ਗਿਆ, ਇਹ ਨਹੀਂ ਕਦੇ ਨੋਟ ਕੀਤਾ ਕਿ ਅਸੀਂ ਪਾਣੀ ਦੇ ਰਾਹ ਦੇ ਵਿੱਚ ਜਾ ਕੇ ਉੱਥੇ ਉਹ ਬਿਲਡਰਸ ਨੇ ਉੱਥੇ ਇਮਾਰਤ ਖੜੀ ਕਰਤੀ ਸੀ ਤੇ ਲੋਕਾਂ ਨੂੰ ਮਕਾਨ ਵੇਚਦੇ ਸਨ, ਲੋਕੀ ਰਹਿੰਦੇ ਸਨ ਉੱਥੇ।
ਹੂੰ
ਅਸੀਂ ਜਾ ਕੇ ਰਹਿਣ ਲੱਗੇ ਹਾਂ ਉੱਥੇ। ਬਹੁਤ ਸਾਰੀਆਂ ਥਾਵਾਂ ਹੈ, ਬਹੁਤ ਸਾਰੀਆਂ ਉਦਾਹਰਨਾਂ ਇਹੋ ਜਿਹੀਆਂ ਹੈ ਬਹੁਤ ਸਾਰੀਆਂ। ਤੁਸੀਂ ਜੇ ਪਟਿਆਲੇ ਦਾ ਇਹ ਪੜ੍ਹੋ, ਆਰਕਾਈਵਸ ਦੇ ਜੇ ਡਾਕੂਮੈਂਟਸ ਪੜ੍ਹੋ ਪਟਿਆਲੇ ਦੇ, ਤੇ ਇਹ ਛੋਟੀ ਨਦੀ ਤੋਂ ਵੱਡੀ ਨਦੀ ਦੇ ਵਿਚਾਲੇ ਜਗ੍ਹਾ ਖਾਲੀ ਰੱਖੀ ਗਈ ਸੀ, ਸਾਰੀ ਜਗ੍ਹਾ ਖਾਲੀ ਰੱਖੀ ਗਈ ਸੀ ਕਿ ਜੇ ਵੱਡੀ ਨਦੀ ਭਰੇ ਤਾਂ ਉਹ ਪਾਣੀ ਵਹਿ ਕੇ ਛੋਟੀ ਨਦੀ 'ਚ ਆ ਜਾਏਗਾ ਤੇ ਛੋਟੀ ਨਦੀ ਤੇ ਵੱਡੀ ਨਦੀ ਦੇ ਵਿਚਾਲੇ ਸਾਰਾ ਐਡਾ ਵੱਡਾ ਦਰਿਆ ਵਗਦਾ ਰਹੇਗਾ।
ਹੂੰ ਹੂੰ ਓਕੇ।
ਹੁਣ ਸਾਡੀਆਂ ਬਹੁਤ ਸ਼ਾਨਦਾਰ ਕਲੋਨੀਆਂ, ਐਸ ਐਸ ਟੀ ਨਗਰ ਜਿਹਨੂੰ ਅਸੀਂ ਕਹਿੰਦੇ ਹਾਂ, ਸੇਵਾ ਸਿੰਘ ਠੀਕਰੀ ਵਾਲਾ ਨਗਰ ਹੋ ਗਿਆ, ਮਥੁਰਾ ਕਲੋਨੀ, ਇਹ ਸਾਰੀਆਂ ਕਲੋਨੀਆਂ ਅਸੀਂ ਉਸ ਥਾਂ ਦੇ ਉੱਤੇ ਬਣਾਈਆਂ ਹੋਈਆਂ ਨੇ।
ਅੱਛਾ, ਇਹ ਦਰਿਆ ਦੇ ਇਹ ਦਰਿਆ ਦੇ ਬੈੱਡ 'ਚ ਆ,
ਨਹੀਂ, ਦਰਿਆ ਦੇ ਬੈੱਡ 'ਚ ਨਹੀਂ ਗਈਆਂ, ਪਰ ਜਿਹੜੀ ਜਗ੍ਹਾ ਖਾਲੀ ਰੱਖੀ ਗਈ ਸੀ ਇੰਨੇ ਸਾਲਾਂ ਦੇ ਐਕਸਪੀਰੀਅੰਸ ਨਾਲ ਕਿ ਜੇ ਪਾਣੀ ਬਹੁਤ ਵੀ ਆ ਜਾਏ ਤਾਂ ਪਟਿਆਲੇ 'ਚ ਨਾ ਐਂਟਰ ਕਰੇ, ਉੱਥੇ ਸਟੋਰ ਹੋ ਜਾਏਗਾ, ਉੱਥੋਂ ਵਗਦਾ ਰਹੇਗਾ।
ਖਾਲੀ ਛੱਡੀ।
ਉਹਨਾਂ ਥਾਵਾਂ ਤੇ ਕਲੋਨੀਆਂ ਨੇ, ਰਿਹਾਇਸ਼ੀ ਥਾਂ ਸਾਡੀਆਂ ਥਾਵਾਂ ਨੇ।
ਮੰਨ ਲਓ ਇਹਦਾ ਮਤਲਬ ਇਹ ਆ ਵੀ ਇੱਕ ਤਰ੍ਹਾਂ ਨਾਲ ਇਹ ਜਿੰਨਾ ਨੁਕਸਾਨ ਹੁੰਦਾ, ਜਾਂ ਜਿਵੇਂ ਪਿੱਛੇ ਪਟਿਆਲੇ 'ਚ ਅਰਬਨ ਸਟੇਟ 'ਚ ਦੋ ਹਜ਼ਾਰ ਤੇਈ ਦਾ flood ਆਇਆ, ਤਾਂ ਇਹ ਆਪਦੀਆਂ ਸਾਡੀਆਂ ਆਪਦੀਆਂ ਗਲਤੀਆਂ ਕਰਕੇ ਆ।
ਅਰਬਨ ਐਸਟੇਟ ਵਾਲਾ ਜਿਹੜਾ flood ਉਹ ਆਇਆ ਸੀ, ਉਹ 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 ਵੱਡੀ ਨਦੀ ਨੂੰ ਗਲਤ ਥਾਂ ਤੋਂ ਭੰਨਿਆ ਗਿਆ ਸੀ। ਜੇ ਉੱਥੋਂ ਨਾ ਭੰਨਿਆ ਗਿਆ ਹੁੰਦਾ, ਵੈਸੇ ਖੁਰੀ ਸੀ ਉਹ ਕੁਦਰਤੀ ਤੌਰ ਤੇ, ਉਸ ਇੱਕ ਇਲਾਕੇ ਇੱਕ ਇੱਕ ਥਾਂ ਤੋਂ ਖੁਰੀ ਸੀ ਤੇ ਰਾਤੋਂ ਰਾਤ ਉੱਥੇ ਅਰਬਨ ਐਸਟੇਟ ਵਿੱਚ ਪਾਣੀ ਆ ਗਿਆ ਸੀ। ਜੇ ਉਹ ਨਾ ਖੁਰੀ ਹੁੰਦੀ ਤਾਂ ਵੱਡੀ ਨਦੀ ਤਾਂ ਸ਼ਾਇਦ ਉਹ ਪਾਣੀ, ਅੰਦਾਜ਼ਾ ਇਹ ਕਿ ਉਹ ਪਾਣੀ ਅੱਗੇ ਆ ਕੇ ਸ਼ਹਿਰ ਦੇ ਵਿੱਚ ਆਉਂਦਾ ਸ਼ਾਇਦ, ਜਾਂ ਅੱਗੇ ਲੰਘ ਜਾਂਦਾ ਤੇ ਪਿੰਡਾਂ ਦੇ ਵਿੱਚ ਜਾ ਕੇ ਮਾਰ ਕਰਦਾ। ਤਾਂ ਦੇਖੋ, ਜਿਹੜਾ ਅਮਾਊਂਟ ਹੈ ਪਾਣੀ ਦੀ, ਮਿਕਦਾਰ ਅਮਾਊਂਟ ਹੈ, ਮਿਕਦਾਰ ਹੈ ਕਿ ਕਿੰਨਾ ਪਾਣੀ ਆਉਣਾ ਹੈ ਕਿਸੇ ਕਿਸੇ ਮੌਕੇ ਤੇ, ਜਿੰਨਾ ਵੀ ਪਾਣੀ ਆ ਰਿਹਾ ਉਹਨੇ ਕਿਸੇ ਨਾ ਕਿਸੇ ਪਾਸੇ ਤਾਂ ਜਾਣਾ।
ਬਿਲਕੁਲ।
ਉਹਨੂੰ ਉੱਥੇ ਜਗ੍ਹਾ ਮਿਲ ਗਈ, ਉਹ ਉੱਥੇ ਰੁਕ ਗਿਆ ਆ ਕੇ, ਠੀਕ ਹੈ। ਨਹੀਂ ਉੱਥੇ ਨਾ ਹੁੰਦੀ ਤੇ ਅੱਗੇ ਚਲਾ ਜਾਂਦਾ ਉਹ। ਗੱਲ ਇਹ ਹੈ ਕਿ ਅਸੀਂ ਜੇ ਸਾਨੂੰ ਪਤਾ ਹੈ ਕਿ ਸਾਵਣ ਦਾ ਮਹੀਨਾ ਆ ਗਿਆ, ਹੁਣ ਮੀਂਹ ਪੈਣੇ ਨੇ, ਅਸੀਂ ਪਾਣੀਆਂ ਦੇ ਰਸਤੇ ਸਾਫ਼ ਕਰਕੇ ਉਹਨਾਂ ਦੇ ਰਾਹ ਬਣਾਏ ਨਹੀਂ, ਜਦੋਂ ਕਿ ਇਹ ਕੰਮ ਉਦੋਂ ਨਹੀਂ ਕਰਨ ਵਾਲੇ ਹੁੰਦੇ, ਸਾਰਾ ਸਾਲ ਕਰਨ ਵਾਲੇ ਹੁੰਦੇ ਨੇ। ਠੀਕ ਹੈ ਨਾ? ਮੰਨਦੇ ਆ ਕਿ ਮੀਂਹ ਸਾਵਣ 'ਚ ਪੈਣੇ।
ਆ ਸਾਡੇ ਹੱਦ ਹੋ ਗਿਆ ਐਤਕੀ ਤਾਂ ਮਾਧੋਪੁਰ ਵਾਲੇ ਗੇਟ ਹੀ ਟੁੱਟ ਗਏ, ਉਹ flood ਗਏ, ਉਹ ਗੇਟ ਨਹੀਂ ਖੁੱਲੇ ਮੌਕੇ ਤੇ,
ਹਾਂ, ਗੇਟ ਨਹੀਂ ਖੁੱਲੇ, ਮਤਲਬ ਅਸੀਂ ਇੱਕ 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 ਮਜ਼ਾਕ ਵਾਲੀ ਗੱਲ ਹੁੰਦੀ ਹੈ ਵੀ ਕਿਤੇ ਜਾਣਾ ਹੁੰਦਾ ਤਾਂ ਵੀ ਤੇਲ ਪਾਣੀ ਚੈੱਕ ਕਰ ਲਓ।
ਮਤਲਬ ਪਹਿਲਾਂ ਚੈੱਕ ਹੀ ਨਹੀਂ ਕੀਤੇ। ਹਾਂ
ਉਹਨਾਂ ਦਾ ਤੇਲ ਪਾਣੀ ਉਹਨੇ ਚੈੱਕ ਕੀਤਾ ਹੋਇਆ ਕਿਸੇ ਨੇ ਜਾਂ ਵੀ ਉਹ
ਹਾਂ, ਉਹ ਕੋਈ ਜ਼ਿਮੀਦਾਰ ਵੀ ਉਹ ਵੀ ਆਪਣੇ ਸੰਦਾਂ ਨੂੰ ਪਹਿਲਾਂ ਗਰੀਸ ਕੱਪਾ ਕਰਕੇ ਰੱਖਦਾ,
ਕਰਕੇ ਰੱਖਦੇ ਆ। ਸੋ ਇਸ ਤਰ੍ਹਾਂ ਦੀ ਇਹ ਇਹ ਉਹ ਵਾਲੀ ਗੱਲ ਹੈ ਜੀ ਜਿਹੜੀ ਇੱਕ ਸਾਡੀ ਪਬਲਿਕ ਡਿਊਟੀ ਹੁੰਦੀ ਹੈ ਤੇ ਸਾਡੀ ਅਸੀਂ ਉਹ ਅਸੀਂ ਉਹਦੇ 'ਚ ਲਾਪਰਵਾਹੀ ਕਰ ਜਾਂਦੇ ਹਾਂ। ਇਹਦੇ ਇਹਦੇ ਵਾਸਤੇ ਤਾਂ ਤੁਹਾਨੂੰ ਸ਼ਾਇਦ ਇਹ ਸੁਣ ਕੇ ਹਾਸਾ ਆਵੇ ਕਿ ਇਹਦੇ ਵਾਸਤੇ ਨਾ ਜਿਹੜੇ ਸਾਡੇ ਵੱਡੇ ਵਡੇਰੇ ਪੁਰਾਣੇ ਬਜ਼ੁਰਗ, ਜਿਨ੍ਹਾਂ ਨੂੰ ਅਸੀਂ ਹੁਣ ਕਹਿ ਦਿੰਦੇ ਹਾਂ ਵੀ ਉਹ ਤਾਂ ਪੁਰਾਣੇ ਲੋਕ ਸੀ, ਉਹਨਾਂ ਨੂੰ ਤਾਂ ਕੋਈ ਸਮਝ ਨਹੀਂ ਸੀ, ਅਸੀਂ ਜ਼ਿਆਦਾ ਸਿਆਣੇ ਹੋ ਗਏ ਹਾਂ, ਉਹਨਾਂ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਹੀਆਂ ਹੋਈਆਂ ਨੇ, ਜਿਵੇਂ ਤੇਲ ਪਾਣੀ ਚੈੱਕ ਕਰਨਾ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਹੋ ਗਈਆਂ, ਉਹ ਪਬਲਿਕ ਵਿਟ ਹੈ ਜਿਹੜੀ ਆਮ ਸਮਝ ਸੀ ਜਿਹੜੀ ਉਹਨਾਂ ਦੀ, ਉਹ ਜ਼ਿਆਦਾ ਕੰਮ ਕਰਦੀ ਹੈ ਇੱਥੇ।
ਸਮਝ ਨਹੀਂ ਸੀ। ਹੂੰ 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 ਹੂੰ
ਉਹ ਸਾਨੂੰ ਉਹਦਾ ਧਿਆਨ ਕਰ ਲੈਣਾ ਚਾਹੀਦਾ ਸੀ। ਲਿਆਓ ਮੈਂ ਵੀ ਤੁਹਾਡਾ ਇੱਕ ਕੀੜਾ ਮੈਂ ਵੀ ਲਾ ਦਿਆਂ।
<laughs>
ਉਹ ਉਹਨਾਂ ਚੀਜ਼ਾਂ ਦਾ ਖਿਆਲ ਜ਼ਿਆਦਾ ਕਰਨਾ ਚਾਹੀਦਾ ਸੀ ਸਾਨੂੰ ਹਮੇਸ਼ਾ, ਔਰ ਕਰਨਾ ਚਾਹੀਦਾ ਅੱਜ ਵੀ। ਇਹ ਧਿਆਨ 'ਚ ਹੋਣਾ ਚਾਹੀਦਾ ਵੀ ਅਸੀਂ ਜੇ ਇਹ ਮੌਸਮ ਆ ਰਿਹਾ ਤਾਂ ਕੀ ਕਰਨਾ ਹੈ, ਕਿਵੇਂ ਕਰਨਾ ਹੈ।
ਕੋਈ ਇਦਾਂ ਦਾ ਸੂਬਾ ਹੈ ਤੁਹਾਡੀ ਨਿਗਾਹ 'ਚ india 'ਚ ਜਿੱਥੇ ਮਤਲਬ ਬਹੁਤ ਵਧੀਆ ਇਹਦਾ ਪ੍ਰਬੰਧ ਕੀਤਾ ਹੋਵੇ, ਜੋ ਬਹੁਤ ਜ਼ਿੰਮੇਵਾਰੀ ਨਾਲ ਸਰਕਾਰਾਂ ਨੇ ਜਾਂ ਲੋਕਾਂ ਨੇ ਮੀਂਹ ਦੇ ਪਾਣੀ ਨੂੰ ਸਾਂਭਣ ਦਾ ਜਾਂ ਹੜ੍ਹਾਂ ਤੋਂ ਬਚਣ ਦਾ ਪ੍ਰਬੰਧ ਕੀਤਾ ਹੋਵੇ?
ਨਹੀਂ, ਹੜ੍ਹ ਸਾਰੇ ਸੂਬਿਆਂ 'ਚ ਹੜ੍ਹ ਨਹੀਂ ਆਉਂਦੇ, ਪਰ ਮੀਂਹ ਦੇ ਪਾਣੀ ਨੂੰ ਸਾਂਭਣ ਦਾ ਪ੍ਰਬੰਧ ਸਾਊਥ india 'ਚ ਬੜੀਆਂ ਥਾਵਾਂ 'ਤੇ ਕੀਤਾ ਗਿਆ। ਉਹਨਾਂ ਨੇ ਤਲਾਅ ਬੜੇ ਸੋਹਣੇ ਬਣਾਏ ਹੋਏ ਨੇ ਸਾਊਥ ਇੰਡੀਅਨ, ਕਿਉਂਕਿ ਉੱਥੇ ਉੱਥੋਂ ਦੇ ਜਿਹੜੇ ਦਰਿਆ ਨੇ ਉਹਨਾਂ ਦਾ ਸੋਰਸ ਹੈ ਜਿਹੜਾ ਕੋਈ ਇਹੋ ਜਿਹਾ ਨਹੀਂ ਹੈ, ਤੇ ਮੌਨਸੂਨ ਵੀ ਉੱਥੇ ਕੋਈ ਬਹੁਤ ਜ਼ਿਆਦਾ ਐਕਟਿਵ ਐਕਟਿਵ ਤਾਂ ਹੁੰਦੀ ਹੈ, ਪਰ ਜਿਹੜਾ ਪਾਣੀ ਉੱਥੇ ਆਉਂਦਾ ਹੈ ਉਹ ਤਲਾਵਾਂ ਵਿੱਚ ਇਕੱਠਾ ਕਰਕੇ ਉਹ ਵਰਤਦੇ ਨੇ ਉਹ ਸਾਰਾ ਸਾਲ ਹੈ।
ਠੀਕ ਆ।
ਹਾਲਾਂਕਿ ਕੇਰਲ ਦੇ ਵਿੱਚ ਹੜ੍ਹ ਆਏ ਸਨ, ਉਹ ਸਮੁੰਦਰ ਦੇ ਕੰਢੇ ਤੇ ਹੈ।
ਹੂੰ ਹੂੰ
ਉਹ ਉਹੀ ਹੈ ਕਿ ਮੈਂ ਤਾਂ ਹੁਣ ਜਿਵੇਂ ਆਪਣੀ ਗੱਲ ਹੋਈ ਹੈ ਕਿ ਜਿਹੜੇ ਜਿੱਥੇ ਤੱਟ ਰੇਖਾ ਹੁੰਦੀ ਹੈ, ਤੱਟ ਰੇਖਾ ਦੇ ਇਲਾਕਿਆਂ ਦੇ ਵਿੱਚ ਹਰੀਕੇਨ ਵਗੈਰਾ, ਤੂਫਾਨ ਵਗੈਰਾ ਜ਼ਿਆਦਾ ਆਉਂਦੇ ਹੁੰਦੇ ਨੇ। ਤੋ ਕੇਰਲ ਦੇ ਵਿੱਚ ਆਮ ਤੌਰ ਤੇ ਤੂਫਾਨ ਨਹੀਂ ਆਉਂਦੇ, ਪਰ ਵੈਸਟ ਬੰਗਾਲ 'ਚ ਆਉਂਦੇ ਨੇ, ਪੱਛਮੀ ਬੰਗਾਲ 'ਚ ਆਉਂਦੇ ਨੇ, ਉੜੀਸਾ 'ਚ ਆਉਂਦੇ ਨੇ, ਉਹਦੇ ਤੱਟ ਤੱਟ ਦੇ ਇਲਾਕਿਆਂ 'ਚ ਆਉਂਦੇ ਨੇ। ਪਰ ਕੇਰਲ 'ਚ ਜਦੋਂ ਆਏ ਉਹ ਆਮ ਤੌਰ ਤੇ ਨਹੀਂ ਆਉਂਦੇ ਤੇ ਇੱਕਦਮ ਆਏ ਸੀ ਤੇ ਫਿਰ ਉਹ ਪਾਣੀ ਆ ਗਿਆ ਸੀ। ਸੋ ਕੁਦਰਤੀ ਤੌਰ ਤੇ ਜਦੋਂ ਕੋਈ ਇਹੋ ਜਿਹੀ ਆਫਤ ਹੋ ਸਕਦੀ ਹੈ, ਉਹ ਹਰ ਥਾਂ ਤੇ ਆ ਸਕਦੀ ਹੈ। ਇਹ ਨਹੀਂ ਅਸੀਂ ਕਹਿ ਸਕਦੇ ਕਿ ਕਿਤੇ ਹੁੰਦਾ ਹੀ ਨਹੀਂ, ਬਟ ਉੱਥੇ ਕੋਈ ਇਸ ਤਰ੍ਹਾਂ ਦੇ ਸਾਰਾ ਸਾਲ ਵਗਣ ਵਾਲੇ ਦਰਿਆ ਨਹੀਂ ਹੈਗੇ ਜਿਹੜੇ ਗਲੇਸ਼ੀਅਰ ਚੋਂ ਨਿਕਲਦੇ ਹੋਣ ਤੇ ਉਹਨਾਂ ਵਿੱਚ ਪਾਣੀ ਆਉਂਦਾ ਹੋਵੇ। ਇਸ ਕਰਕੇ ਉੱਥੇ ਹੜ੍ਹ ਨਹੀਂ ਆਉਂਦੇ ਸਾਊਥ india 'ਚ। ਪਰ ਸਾਡੇ ਸਾਊਥ india ਦੇ ਵਿੱਚ ਮੀਂਹ ਦੇ ਪਾਣੀ ਨੂੰ ਬਚਾਉਣ ਦੇ ਪ੍ਰਬੰਧ ਸਾਡੇ ਸਾਰਿਆਂ ਨਾਲੋਂ ਬੈਟਰ ਨੇ। ਨਾਰਥ india 'ਚ ਅਸੀਂ ਇਹੋ ਜਿਹਾ ਕੋਈ ਪ੍ਰਬੰਧ ਨਹੀਂ ਕੀਤੇ ਹੋਏ।
ਕਿਉਂਕਿ punjab ਨਾਲ ਇੱਕ ਤਰ੍ਹਾਂ ਨਾਲ ਇਹ ਡਬਲ, ਅਸੀਂ ਆਮ ਤੌਰ ਤੇ ਪਾਣੀ ਦੇ ਸੰਕਟ ਨਾਲ ਹੀ ਜੂਝਦੇ ਹਾਂ ਤੇ ਹੁਣ ਅਸੀਂ ਪਾਣੀ ਨਾਲ ਡੁੱਬ ਰਹੇ ਹਾਂ। ਇਹ ਵੀ ਕਿਤੇ ਨਾ ਕਿਤੇ ਮਤਲਬ
punjab ਦੀ ਤਾਂ ਜੀ ਪਾਣੀਆਂ ਦੀ ਵੰਡ ਜਿਹੜੀ ਹੋਈ ਹੋਈ ਹੈ ਉਹ ਗਲਤ ਹੈ, ਸ਼ੁਰੂ ਤੋਂ ਹੀ ਗਲਤ ਹੈ, ਪੋਲੀਟੀਕਲ ਹੈ, ਤੇ ਉਹ ਇਸ ਕਰਕੇ punjab ਨੂੰ ਤਾਂ ਜੂਝਣਾ ਹੀ ਪਏਗਾ ਜੇ ਇਹ ਇੰਝ ਹੀ ਚੱਲਦਾ ਰਿਹਾ ਤਾਂ। ਰਿਪੇਰੀਅਨ ਲਾਅ ਬਿਲਕੁਲ ਸਾਫ਼ ਕਹਿੰਦਾ, ਬੜਾ ਸਪਸ਼ਟ ਹੈ, ਇਹ ਹੁਣ ਚਰਚਾ 'ਚ ਆ ਗਿਆ।
ਬਿਲਕੁਲ ਆ ਹੁਣ ਫਿਰ ਚਰਚਾ ਚੱਲੀ,
ਪੰਜਾਬੀ ਦੇ ਸਹੀ ਸਹੀ ਸ਼ਬਦਾਂ ਦੇ ਵਿੱਚ ਆਮ ਤੌਰ ਤੇ ਕਹਿੰਦੇ ਨੇ ਵੀ ਜੇ ਜਿਹਨੇ ਇਸ ਪਾਣੀ ਦਾ ਨੁਕਸਾਨ ਸਹਿਣਾ, ਫਾਇਦਾ ਵੀ ਉਹੀ ਲੈਣ।
ਫਾਇਦਾ ਵੀ ਉਹੀ ਸਹੇਗਾ। ਹੂੰ
ਇਹ ਸਿੰਪਲ ਸਧਾਰਨ ਗੱਲ ਹੈ ਜਿਹੜੀ ਕਿ ਹੈ।
ਹੂੰ
ਛੋਟਾ ਭਰਾ, ਵੱਡਾ ਭਰਾ, ਇੱਥੋਂ ਨਿਕਲਿਆ ਕੋਈ ਸੂਬਾ, ਉੱਥੋਂ ਨਿਕਲਿਆ ਕੋਈ ਸੂਬਾ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਕੋਈ ਮਾਇਨੇ ਨਹੀਂ ਰੱਖਦੀਆਂ।
ਹੂੰ ਕੋਈ ਸ਼ਹਿਰ ਜਾਂ ਕੋਈ ਕੋਈ ਮਤਲਬ ਪਿੰਡ ਜਾਂ ਕੋਈ ਕਸਬਾ ਆਪਣੇ ਪੱਧਰ ਤੇ ਵੀ ਕੁਛ ਇਹਨਾਂ ਦਾ ਬਚਾਅ ਕਰ ਸਕਦਾ?
ਆਪਣੇ ਪੱਧਰ ਤੇ ਕਰਦੇ ਨੇ ਜੀ, ਤੁਸੀਂ ਲੋਕਾਂ ਨੂੰ ਦੇਖ ਨਹੀਂ ਰਹੇ ਹੋ ਜਦੋਂ ਹੁਣ ਹੜ੍ਹ ਆਇਆ ਤੇ ਉਹ ਆਪਣੇ ਪੱਧਰ ਤੇ ਲੱਗੇ ਹੋਏ ਨੇ।
ਨਹੀਂ ਨਹੀਂ, ਹੜ੍ਹ ਆਉਣ ਤੋਂ ਪਹਿਲਾਂ ਕਰ ਲੈਣ ਜਾਂ ਕੁਛ ਜਿਵੇਂ ਕੋਈ ਗੌਰਮੈਂਟ ਜਥੇਬੰਦੀਆਂ ਨੇ, ਗੌਰਮੈਂਟ ਦੇ ਜਿਹੜੇ ਅਦਾਰੇ ਨੇ।
ਨਹੀਂ, ਦੇ- ਦੇਖੋ ਦੇਖੋ ਇਹਦੇ ਵਿੱਚ ਇੱਕ ਇੱਕ ਪ੍ਰੋਬਲਮ ਹੈ।
ਹੂੰ
ਜਦੋਂ ਉਹਨਾਂ ਨੇ ਪਾਣੀ ਛੱਡਣਾ ਹੈ ਕਿ ਨਹੀਂ ਛੱਡਣਾ, ਕਿੰਨਾ ਕੁ ਆਉਣਾ ਹੈ, ਕਿਵੇਂ ਦਾ ਫਲੋ ਹੋਏਗਾ, ਕੀ ਹੋਏਗਾ, ਇਹਦਾ ਕੋਈ ਅੰਦਾਜ਼ਾ ਤੇ ਨਹੀਂ ਨਾ ਕਰ ਸਕਦਾ, ਇਹਦਾ ਨਹੀਂ ਹੋ ਸਕਦਾ।
ਹੂੰ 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 ਹੂੰ
ਤੁਸੀਂ ਸਾਵਣ ਦਾ ਬਹੁਤਾ ਅੰਦਾਜ਼ਾ ਨਹੀਂ ਕਰ ਸਕਦੇ, ਠੀਕ ਹੈ। ਪ੍ਰੈਡਿਕਸ਼ਨ ਹੁੰਦੀ ਹੈ, ਸਾਨੂੰ ਸਾਨੂੰ ਸਾਰੇ ਲੋਕਾਂ ਨੂੰ ਪਤਾ ਸੀ ਵੀ ਐਤਕੀ ਮੀਂਹ ਖਾਸੇ ਪੈਣੇ ਨੇ, ਔਰ ਅਸੀਂ ਦੇਖਿਆ ਵੀ ਹੈ ਕਿ ਸ਼ੁਰੂ ਤੋਂ ਹੀ ਪੈ ਰਹੇ ਨੇ,
ਹੂੰ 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 ਹੂੰ
ਜੇਠ ਹਾੜ ਦੇ ਮਹੀਨਿਆਂ 'ਚ ਵੀ ਮੀਂਹ ਪਏ ਨੇ, ਠੀਕ ਹੈ।
ਬਿਲਕੁਲ।
ਤੋ ਇਹ ਪ੍ਰੈਡਿਕਸ਼ਨ ਤਾਂ ਹੋ ਰਹੀ ਸੀ, ਠੀਕ ਹੈ, ਪਰ ਜਦੋਂ ਇਹ ਪ੍ਰੈਡਿਕਸ਼ਨ ਹੁੰਦੀ ਹੈ ਵੀ ਮੀਂਹ ਖਾਸੇ ਪੈਣੇ ਨੇ ਤੇ ਇਹ ਨਹੀਂ ਪਤਾ ਕਿ ਕਿਹੜੇ ਇਲਾਕੇ 'ਚ ਪੈ ਜਾਣਗੇ।
ਹੂੰ ਹੂੰ ਹੂੰ
ਹੁਣ ਇਹ ਕੁਝ ਦਿਨ ਪਹਿਲਾਂ ਤੱਕ ਬਰਨਾਲਾ ਤੇ ਮਾਨਸਾ ਵਾਲੇ ਇਲਾਕੇ ਵਾਲੇ ਲੋਕ ਕਹਿ ਰਹੇ ਸਨ ਵੀ ਬਰਨਾਲਾ ਮਾਨਸਾ 'ਚ ਮੀਂਹ ਨਹੀਂ ਪੈ ਰਿਹਾ।
ਹੂੰ ਹੂੰ
ਹੁਣ ਉੱਥੇ ਵੀ ਪਏ ਨੇ, ਪਰ ਬਾਕੀ ਸਾਰੇ punjab ਨਾਲੋਂ ਘੱਟ ਪਏ ਨੇ ਉੱਥੇ ਮੀਂਹ। ਹੁਣ ਕਿਹੜਾ ਉਹਦਾ ਕਾਰਨ ਹੋਏਗਾ ਜਾਂ ਕੀ ਹੋਏਗਾ, ਇਹ ਕੁਦਰਤੀ ਕਾਰਨ ਨੇ। ਸੋ ਇਸ ਕਰਕੇ ਉਹ ਪ੍ਰੈਡਿਕਸ਼ਨਸ ਆਮ ਸਾਨੂੰ ਆਮ ਲਾ ਸਕਣੀਆਂ, ਇੰਨੀਆਂ ਸਟੀਕ ਪ੍ਰੈਡਿਕਸ਼ਨਸ ਨਹੀਂ ਅਸੀਂ ਕਰ ਸਕਦੇ, ਅਸੀਂ ਇਹੋ ਜਿਹੇ ਅੰਦਾਜ਼ੇ ਨਹੀਂ ਲਾ ਸਕਦੇ। ਪਰ ਪ੍ਰਬੰਧ ਜਦੋਂ ਲੋਕ ਕਰਦੇ ਨੇ ਤੇ ਉਹ ਬੜੇ ਛੋਟੇ ਪੱਧਰ ਤੇ ਹੀ ਕਰ ਸਕਣਗੇ ਨਾ, ਤੇ ਉਹ ਪ੍ਰਬੰਧ ਰੁਲ ਵੀ ਜਾਂਦੇ ਨੇ ਫਿਰ ਜਦੋਂ ਵੱਡੇ ਪੱਧਰ ਤੇ ਪਾਣੀ ਛੱਡਿਆ ਜਾਏ ਤਾਂ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਕੋਸ਼ਿਸ਼ ਤਾਂ ਕਰਦੇ ਨੇ, ਨਿੱਕੇ ਨਿੱਕੇ ਜਾਨਵਰ ਤੱਕ ਵੀ ਕੋਸ਼ਿਸ਼ ਕਰਦੇ ਨੇ। ਜਿਹੜੀਆਂ ਮਹੀਆਂ ਤੁਸੀਂ ਦੇਖੀਆਂ ਨੇ, ਮੈਸਾਂ ਰੁਲਦੀਆਂ ਰੁੜਦੀਆਂ, ਕੋਸ਼ਿਸ਼ ਤਾਂ ਉਹਨਾਂ ਨੇ ਵੀ ਨਿਕਲ ਜਾਣ ਦੀ ਕੀਤੀ ਸੀ ਉਹਦੇ ਚੋਂ, ਤੋ ਲੋਕਾਂ ਨੇ ਕੱਢਣ ਦੀ ਕੀਤੀ ਸੀ, ਜਿਨ੍ਹਾਂ ਦੀਆਂ ਸੀਗੀਆਂ, ਜਿਨ੍ਹਾਂ ਦੀਆਂ ਨਹੀਂ ਵੀ ਸੀਗੀਆਂ, ਜਿਹੜੀਆਂ ਕਿ ਦੇਖਿਆ ਵੀ ਜਾਨਵਰ ਕੋਈ ਪਸ਼ੂ ਰੁੜਿਆ ਜਾਂਦਾ ਤੇ ਉਹਨੂੰ ਬੜੀਆਂ ਥਾਵਾਂ ਤੇ ਉਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਉਹ ਨਹੀਂ ਹੋ ਸਕਿਆ।
ਹੂੰ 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 ਬਿਲਕੁਲ ਇਹ ਹੂੰ
ਤੋ ਇਹ ਇਹੋ ਜਿਹੀਆਂ ਕੋਸ਼ਿਸ਼ਾਂ ਇਹੋ ਜਿਹੇ ਪੱਧਰ ਦੀਆਂ ਵੀ ਤੇ ਥੋੜ੍ਹੀਆਂ ਜਿਹੀਆਂ ਇਸ ਤੋਂ ਵੱਡੇ ਪੱਧਰ ਦੀਆਂ ਵੀ ਕਰਦੇ ਨੇ। ਪਾਣੀ ਆਉਂਦਾ ਤਾਂ ਉਹਨੂੰ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਹੈ। ਆਪਣੀ ਭੋਏਂ ਰੁੜਦੀ ਦੇਖ ਕੇ ਦਹਾੜਾਂ ਮਾਰਦੇ ਲੋਕ ਵੀ ਦੇਖੇ ਨੇ।
ਕੁੱਲ ਮਿਲਾ ਕੇ ਤਾਂ ਸਰਕਾਰਾਂ ਨੂੰ ਇਹਦੇ ਤੇ ਪਹਿਲਾਂ ਜੇ ਪ੍ਰਬੰਧ ਕਰਨ ਤਾਂ ਇਹਦਾ ਨੁਕਸਾਨ ਆ ਜਿਹੜਾ, ਜੇ ਰੋਕਿਆ ਨਹੀਂ ਜਾ ਸਕਦਾ ਘੱਟੋ ਘੱਟ ਘਟਾਇਆ ਜ਼ਰੂਰ ਜਾ ਸਕਦਾ,
ਘਟਾਇਆ ਵੀ ਜਾ ਸਕਦਾ, ਰੋਕਿਆ ਵੀ ਜਾ ਸਕਦਾ। ਇਹ ਇਹ ਪ੍ਰਬੰਧ ਸਰਕਾਰਾਂ ਨੇ ਕਰਨਾ, ਕੋਈ ਨਵੀਂ ਗੱਲ ਤਾਂ ਹੈ ਨਹੀਂ।
ਰੋਕਿਆ ਵੀ ਜਾ ਸਕਦਾ। ਹੂੰ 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 ਬਿਲਕੁਲ।
ਸਰਕਾਰਾਂ ਕਾਹਦੇ ਵਾਸਤੇ ਨੇ? ਕੀ ਕਰਨਾ ਸਰਕਾਰਾਂ ਨੇ ਫਿਰ, ਹੈ ਨਾ? ਜੇ ਇਹ ਨਹੀਂ ਕਰਨਾ, ਕੀ ਕਰਨਾ, ਠੀਕ ਹੈ ਨਾ?
ਹੂੰ ਹੂੰ
ਇੱਕ ਸੜਕ ਬਣਾ ਕੇ ਲੋਕਾਂ ਤੇ ਅਹਿਸਾਨ ਕਰ ਦੇਣਾ ਵੀ ਅਸੀਂ ਸੜਕ ਬਣਾਤੀ ਜੀ, ਸਰਕਾਰ ਦਾ ਇਹ ਕੰਮ ਨਹੀਂ ਹੁੰਦਾ। ਇਹ ਤਾਂ ਇੱਕ ਮੁੱਢਲੇ ਕੰਮ ਹੁੰਦੇ ਨੇ, ਮੁੱਢਲੇ ਕੰਮਾਂ 'ਚ ਆਉਂਦਾ ਇਹ। ਵੈਸੇ ਨਵੇਂ ਕੰਮ ਸਰਕਾਰ ਦੇ ਤਾਂ ਬਾਅਦ 'ਚ ਹੋਣਗੇ, ਇਹ ਮੁੱਢਲੇ ਕੰਮ ਨੇ। ਤੋ ਕਿਹੜੀਆਂ ਸਰਕਾਰਾਂ, ਕਿਹਨੇ ਕੀ ਕੀਤਾ, ਕਿਹਨੇ ਕੀ ਨਹੀਂ ਕੀਤਾ, ਉਹ ਬਲੇਮ ਗੇਮ 'ਚ ਪੈਣ ਤੋਂ ਇਲਾਵਾ ਇਹ ਦੇਖਣ ਵਾਲਾ ਕਿ ਕਿਸੇ ਵੀ ਸਰਕਾਰ ਨੇ ਇੱਕ ਵਾਰੀ ਦੁਰਘਟਨਾ ਹੋਣ ਤੋਂ ਬਾਅਦ ਅੱਗੋਂ ਤੋਂ ਨਾ ਹੋਵੇ, ਉਹਦੇ ਲਈ ਕੀ ਕੀਤਾ।
ਹੂੰ ਹੂੰ ਹੂੰ
ਉਹ ਜੇ ਅੱਜ ਤੱਕ ਕਿਸੇ ਨੇ ਨਹੀਂ ਕੀਤਾ ਤਾਂ ਉਹ ਬਾਰ-ਬਾਰ ਹੋ ਰਹੀਆਂ ਨੇ, ਅੱਜ ਤੱਕ ਉਹ ਕਿਸੇ ਨੇ ਵੀ ਨਹੀਂ ਕੀਤਾ, ਇਸ ਕਰਕੇ ਬਾਰ-ਬਾਰ ਹੋ ਰਹੀਆਂ ਨੇ।
ਹੂੰ
ਅੰਕੜੇ ਨੇ ਸਾਡੇ ਕੋਲ, ਇੰਨੇ ਸਾਲ ਆਹ ਹੋਇਆ ਸੀ, ਫਲਾਣੇ ਸਾਲ ਆਹ ਹੋਇਆ ਸੀ, ਫਲਾਣੇ ਸਾਲ ਆਹ ਹੋਇਆ ਸੀ।
ਬਿਲਕੁਲ
ਅਸੀਂ ਸ਼ਾਇਦ ਨਿਊਜ਼ ਸਟੋਰੀਜ਼ ਬਣਾ ਰਹੇ ਹਾਂ ਜਾਂ ਉਹ ਕਰ ਰਹੇ ਹਾਂ, ਕੰਮ ਨਹੀਂ ਕਰ ਰਹੇ।
ਬਿਲਕੁਲ ਬਿਲਕੁਲ।
ਮਤਲਬ
ਤੇ ਹੁਣ ਤਾਂ ਇਹ ਵੀ ਮਤਲਬ ਇਹ ਵੀ ਕਈ ਥਾਂ ਤੇ ਦੇਖਣ ਨੂੰ ਮਿਲਿਆ ਵੀ ਜਿਹੜੇ ਮੰਤਰੀ ਜਾਂ ਐਮ ਐਲ ਏ ਜਾਂਦੇ ਨੇ, ਉਹ ਬਕਾਇਦਾ ਨਾਲ ਕੈਮਰਾ ਲੈ ਕੇ ਜਾਂਦੇ ਨੇ।
ਚਲੋ ਉਹ ਤਾਂ ਸਾਰਿਆਂ ਦੇ ਜਿਵੇਂ ਸ਼ੌਂਕ ਹੋ ਗਏ, ਇਹਨਾਂ ਲੋਕਾਂ ਨੇ, ਆਮ ਲੋਕਾਂ ਨੇ ਸਰਕਾਰਾਂ ਬਣਾਉਣੀਆਂ ਹੁੰਦੀਆਂ ਨੇ। ਜੇ ਆਮ ਲੋਕਾਂ ਨੂੰ ਕੈਮਰਿਆਂ ਦੇ ਸ਼ੌਂਕ ਹੋ ਗਏ, ਤੁਹਾਡੇ ਫੋਨ ਦੇ ਵਿੱਚ ਕੈਮਰੇ ਆ ਗਏ, ਹਰ ਕੋਈ ਬਹਿ ਕੇ ਫੋਟੋਆਂ ਖਿੱਚਣ ਲੱਗ ਗਿਆ, ਉਹ ਵੀ ਖਿੱਚੀ ਜਾਂਦੇ ਨੇ। ਪਰ ਗੱਲ ਇਹ ਹੈ ਵੀ ਜਦੋਂ ਅਸੀਂ ਸਰਕਾਰ ਬਣ ਜਾਂਦੇ ਹਾਂ
ਮਤਲਬ ਹੂੰ
ਤਾਂ ਉਦੋਂ ਸਾਨੂੰ ਇੱਕ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ। ਉਹਨਾਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਵਾਸਤੇ ਸਾਨੂੰ ਜਿਹੜਾ ਇਹੋ ਜਿਹੇ ਪਰਸਨਲ ਜਿਹੇ ਸ਼ੌਂਕ ਨੇ ਉਹਨਾਂ ਨੂੰ ਇੱਕ ਪਾਸੇ ਰੱਖ ਕੇ ਉਹ ਕੰਮ ਕਰਨਾ ਚਾਹੀਦਾ। ਇਹ ਵਾਲਾ ਜਿਹੜਾ ਮਸਲਾ ਹੈ, ਇਹ ਡਾਇਲੋਗ ਮੈਂ ਪਹਿਲੀ ਵਾਰੀ ਨਹੀਂ ਬੋਲ ਰਿਹਾ ਹੋਣਾ, ਬੜੇ ਲੋਕਾਂ ਨੇ ਬੋਲਿਆ ਹੋਣਾ, ਪਰ ਐਕਟ ਕਰਨ ਦਾ ਕੰਮ ਹੈ ਹੀ ਨਹੀਂ ਨਾ।
ਹੂੰ ਹੂੰ ਹੂੰ
ਤੁਸੀਂ ਗੁਰੂ ਘਰ ਜਾਂਦੇ ਹੋ ਜਾਂ ਮੰਦਰ ਜਾਂਦੇ ਹੋ ਜਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ, ਤੁਸੀਂ ਵਰ੍ਹਿਆਂ ਤੋਂ ਮੱਥਾ ਟੇਕ ਕੇ ਵਾਪਸ ਮੁੜ ਰਹੇ ਹੋ ਨਾ, ਉੱਥੋਂ ਕੁਝ ਸਿੱਖ ਕੇ ਲਾਗੂ ਕਰਨ ਦਾ ਕੰਮ ਕਿੱਦਣ ਕਰੋਗੇ?
ਬਿਲਕੁਲ। ਹੂੰ
ਅਸੀਂ ਕੁਝ ਵੀ ਸਿੱਖ ਕੇ ਲਾਗੂ ਕਰਨ ਦਾ ਕੰਮ ਕਦੇ ਵੀ ਨਹੀਂ ਕਰਦੇ। ਅਸੀਂ ਹਰ ਥਾਂ ਤੇ ਮੱਥਾ ਹੀ ਟੇਕ ਕੇ ਮੁੜ ਰਹੇ ਹਾਂ। ਸਿਰਫ ਇੱਕ ਪ੍ਰੋਸੀਜਰ ਬਣਾ ਲਿਆ, ਉਹਨਾਂ ਕਰ ਲਿਆ, ਗੱਲ ਖਤਮ। ਇਹ ਸਾਡੀ ਸਾਰੇ ਲੋਕਾਂ ਦੀ ਆਪਣੀਆਂ ਸਾਡੀਆਂ ਵੀ ਜੇ ਆਦਤਾਂ ਨੇ ਤਾਂ ਸਾਡੀ ਸਰਕਾਰਾਂ ਦੇ ਵੀ ਤਾਂ ਇਹੀ ਆਦਤਾਂ ਹੋਣਗੀਆਂ।
ਬਿਲਕੁਲ। ਆਓ ਇੱਕ
ਇਹੀ ਲੋਕ ਸਰਕਾਰ ਬਣਾਉਣਗੇ ਨਾ, ਉਹੀ ਆਦਤਾਂ ਹੋਣਗੀਆਂ, ਉਹੀ ਐਕਸਪੈਕਟ ਕੀਤਾ ਜਾਏਗਾ, ਉਹੀ ਆਸ ਕੀਤੀ ਜਾਏਗੀ।
ਆਮ ਲੋਕ ਆਮ ਲੋਕਾਂ ਨੂੰ ਕਿੰਨਾ ਕੁ ਜ਼ਿੰਮੇਵਾਰ ਦੇਖਦੇ ਹੋ ਤੁਸੀਂ ਇਹਦੇ ਇਸ ਲੈਵਲ ਤੇ ਵੀ, ਜੇ ਇਦਾਂ ਦੀਆਂ ਅੱਜ ਵੀ ਇੱਕ ਪਾਸੇ ਬਹੁਤ ਵੱਡੇ ਪੱਧਰ ਤੇ ਵਿਕਾਸ ਦੀ ਅਸੀਂ ਗੱਲ ਕਰਦੇ ਹਾਂ,
ਨਹੀਂ, ਆਮ ਆਮ ਲੋਕ ਦੇਖੋ, ਵਿਕਾਸ ਨੂੰ ਤਾਂ ਤੁਸੀਂ ਇੱਕ ਪਾਸੇ ਛੱਡ ਹੀ ਦਿਓ ਨਾ, ਅਸੀਂ ਤੇ ਵਿਕਾਸ ਦੀ ਡੈਫੀਨੇਸ਼ਨ ਹੀ ਗਲਤ ਕਰਤੀ ਹੋਈ ਹੈ ਨਾ। ਵਿਕਾਸ ਉਸ ਚੀਜ਼ ਨੂੰ ਕਹਿੰਦੇ ਜਿਹੜਾ ਸਰਵਪੱਖੀ ਹੋਵੇ, ਠੀਕ ਹੈ। ਜੇ ਇੱਕ ਪੱਖ ਦੇ ਵਿੱਚ ਕੁਝ ਵੱਧ ਹੋ ਰਿਹਾ ਤਾਂ ਉਹ ਸਿਰਫ ਗਰੋਥ ਹੈ, ਵਾਧਾ ਹੈ ਸਿਰਫ। ਇੱਕ ਪੱਖ ਦੇ ਵਿੱਚ ਵਾਧਾ ਹੋਣ ਨਾਲ ਕਿਸੇ ਦੂਜੇ ਪੱਖ ਦੇ ਵਿੱਚ ਕਮੀ ਹੋ ਰਹੀ ਹੁੰਦੀ ਹੈ। ਇਹਦੀ ਉਦਾਹਰਨ ਮੈਂ ਤੁਹਾਨੂੰ ਦਿੰਦਾ ਆ। ਇੱਥੋਂ ਤੁਸੀਂ ਬਨੂੜ ਤੋਂ ਮੋਹਾਲੀ ਵੱਲ ਨੂੰ ਚਲੇ ਜਾਓ, ਖਰੜ ਵੱਲ ਚਲੇ ਜਾਓ, ਉੱਥੇ ਵਾਹੀਯੋਗ ਜ਼ਮੀਨ ਜਿਹੜੀ ਸੀ ਉਹ ਖਤਮ ਕਰਕੇ ਅਸੀਂ ਕਲੋਨੀਆਂ ਬਣਾ ਲਈਆਂ। ਸਰਕਾਰਾਂ ਤਾਂ ਹੁਣ ਕਹਿਣਗੀਆਂ ਜੀ ਗਰੋਥ ਕਰ, ਡਿਵੈਲਪਮੈਂਟ ਕਰਤੀ ਹੈ ਨਾ, ਪਰ ਉੱਥੇ ਸਿਰਫ ਰਿਹਾਇਸ਼ੀ ਮਕਾਨਾਂ ਦਾ ਵਿਕਾਸ ਹੋਇਆ, ਰਿਹਾਇਸ਼ੀ ਮਕਾਨਾਂ ਦਾ ਵਾਧਾ ਹੋਇਆ, ਠੀਕ ਹੈ। ਪਰ ਕਿੱਥੇ ਹੋਇਆ? ਵਾਹੀਯੋਗ ਜ਼ਮੀਨ ਖਤਮ ਕਰਕੇ। ਇਹ ਵਿਕਾਸ ਨਹੀਂ ਹੈ, ਇਹਨੂੰ ਵਿਕਾਸ ਨਹੀਂ ਕਿਹਾ ਜਾ ਸਕਦਾ। ਵਿਕਾਸ ਸਰਵਪੱਖੀ ਹੁੰਦਾ ਹੈ। ਅਸੀਂ ਵਾਹੀਯੋਗ ਜ਼ਮੀਨ ਨੂੰ ਖਤਮ ਕਰਕੇ ਉੱਥੇ ਮਕਾਨ ਪਾ ਕੇ ਰਹਿਣ ਲੱਗ ਪਏ ਹਾਂ ਤੇ ਉਹ ਖਾਲੀ ਪਏ ਨੇ ਉੱਥੇ, ਉਹ ਬਹੁਤ ਸਾਰੇ ਖਾਲੀ ਪਏ ਨੇ, ਜ਼ਿਆਦਾਤਰ ਮਕਾਨ ਵੀ ਪੂਰੇ ਨਹੀਂ ਬਣੇ, ਜ਼ਿਆਦਾਤਰ ਉਹ ਕਲੋਨੀਆਂ ਜਿਹੜੀਆਂ ਸੀਗੀਆਂ ਉਹ ਖਾਲੀ ਪਈਆਂ ਨੇ ਥਾਵਾਂ, ਉਹਨਾਂ ਤੇ ਕੁਝ ਨਹੀਂ ਬਣਿਆ, ਕੁਝ ਨਹੀਂ ਉਸਰਿਆ, ਖੇਤੀ ਨਹੀਂ ਹੋ ਰਹੀ, ਪਰ
ਉਪਜ ਰੁਕ ਗਈ।
ਵਿਕ ਚੁੱਕੀ ਹੈ, ਜ਼ਮੀਨ ਵਿਕ ਚੁੱਕੀ ਹੈ। ਤੋ ਇਹ ਵਿਕਾਸ ਨਹੀਂ ਹੈ। ਪਰ ਸਰਕਾਰ ਜਿਹਨੂੰ ਵਿਕਾਸ ਦਾ ਮਾਡਲ ਕਹਿੰਦੀ ਹੈ, ਇਹ ਉਹ ਮਾਡਲ ਜ਼ਰੂਰ ਹੈ। ਦੇਖ ਲਓ ਕਾਹਦਾ ਵਿਕਾਸ ਹੈ ਇਹ?
ਠੀਕ ਆ
ਇਹ ਇਹੀ ਇਹੋ ਜਿਹੀ ਹੀ ਸੋਚ ਬੇਸਿਕਲੀ ਹੋਏਗੀ ਤਾਂ ਇੰਜ ਹੀ ਬੇੜਾ ਗਰਕ ਹੁੰਦਾ ਰਹੇਗਾ। ਔਰ ਇਹੀ ਸੋਚ ਸਾਡੀ ਚੱਲ ਰਹੀ ਹੈ। ਅਸੀਂ ਕਦੇ ਉਹਨੂੰ ਰਿਵਾਈਜ਼ ਵੀ ਨਹੀਂ ਕਰਕੇ ਦੇਖਿਆ। ਨਹੀਂ ਤਾਂ ਕੋਈ ਪਾਲਿਸੀ ਆਵੇ, ਕੁਛ ਨਵੀਂ ਆਵੇ ਨਾ, ਉਹੋ ਜਿਹੀਆਂ ਪਾਲਿਸੀਜ਼ ਚੱਲ ਰਹੀਆਂ ਹੁੰਦੀਆਂ ਆਲਮੋਸਟ ਉਹੋ ਜਿਹੀਆਂ।
ਸਰ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਰਮਿੰਦਰਜੀਤ ਜੀ, ਜਿਨ੍ਹਾਂ ਨੇ ਬਹੁਤ ਵਿਸਥਾਰ ਦੇ ਨਾਲ ਦੱਸਿਆ ਕਿ ਕਿੱਦਾਂ ਹੜ੍ਹਾਂ ਨੂੰ ਰੋਕਿਆ ਵੀ ਜਾ ਸਕਦਾ, ਕਾਬੂ ਵੀ ਕੀਤਾ ਜਾ ਸਕਦਾ ਤੇ ਵਿਕਾਸ ਮਾਡਲ ਦੇ ਨਾਂ ਤੇ ਕਿਵੇਂ ਮਨੁੱਖ ਨੇ ਆਪਣੇ ਆਪ ਨੂੰ ਇੱਕ ਉਜਾੜੇ ਦੇ ਵਿੱਚ ਧੱਕਿਆ ਹੋਇਆ। ਤੁਹਾਡੇ ਇਸ ਮਸਲੇ ਦੇ ਉੱਪਰ ਕੋਈ ਹੋਰ ਸਵਾਲ ਹੋਣ ਜਾਂ ਕੋਈ ਇਹਦੇ ਤੋਂ ਬਿਨਾਂ ਵੀ ਕੋਈ ਸਵਾਲ ਹੋਣ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਧੰਨਵਾਦ।